ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਪਹੁੰਚੇ ਹਾਂ ਕੋਠੇ ਮਾਹਲਾ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਹੈ। ਉੱਨੀ ਤਰੀਕ ਨੂੰ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਸੀ। ਇੱਥੇ ਖੜੀ ਕਣਕ ਨੂੰ ਅੱਗ ਲੱਗ ਗਈ ਸੀ, ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਇੱਥੇ ਪੰਜਾਹ ਕਿੱਲੇ ਜਿਹੜੀ ਕਣਕ ਉਦੋਂ ਸੜ ਕੇ ਸੁਆਹ ਹੋ ਗਈ ਸੀ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ, ਹਮਦਰਦੀ ਲੋਕਾਂ ਦੇ ਦਿਲਾਂ ਦੇ ਵਿੱਚ ਆਈ। ਜਿਹੜੇ ਸਾਡੇ ਐਨ ਆਰ ਆਈ ਵੀਰ ਆ ਬਾਹਰ ਬੈਠੇ ਆ, ਸਾਡੇ ਭੈਣ ਭਰਾ ਬੈਠੇ ਆ, ਜਿਨ੍ਹਾਂ ਦੇ ਅੰਦਰ ਜਾਣੀ ਕਿ ਪ੍ਰਮਾਤਮਾ ਵਾਸਤਾ ਇੱਕ, ਉਹਨਾਂ ਲੋਕਾਂ ਨੇ ਪਿੰਡਾਂ ਦੇ ਵਿੱਚੋਂ ਕਣਕ ਇਕੱਠੀ ਕਰਕੇ ਇਹਨਾਂ ਕਿਸਾਨਾਂ ਦੀ ਮਦਦ ਕੀਤੀ। ਚਲੋ ਕਹਿੰਦੇ ਹੁੰਦੇ ਆ ਵੀ ਕਣੀ ਕਣੀ ਨਾਲ ਤਲਾਅ ਭਰਦਾ। ਜੇ ਉਹਨਾਂ ਲੋਕਾਂ ਨੇ ਸੋਚਿਆ ਕਿ ਇਹਨਾਂ ਦਾ ਨੁਕਸਾਨ ਹੋਇਆ ਤੇ ਆਪਾਂ ਇਹਨਾਂ ਦੇ ਨਾਲ ਖੜੀਏ, ਇਦਾਂ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ। ਕੱਲ੍ਹ ਨੂੰ ਕਿਸੇ ਨਾਲ ਵੀ ਘਟਨਾ ਘਟ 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 ਸਕਦੀ ਆ। ਅੱਜ ਸਾਡੇ ਨਾਲ ਪਿੰਡ ਕੋਠੇ ਮਾਹਲਾ ਸਿੰਘ ਦੀ ਪੂਰੀ ਪੰਚਾਇਤ ਆ, ਨਗਰ ਆ, ਐਨ ਆਰ ਆਈ ਵੀਰ ਇਕੱਠੇ ਹੋਏ ਆ। ਜਿਨ੍ਹਾਂ ਲੋਕਾਂ ਨੇ ਮਦਦ ਭੇਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਪਿੰਡਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਨਾਲ ਸਰਪੰਚ ਸਾਹਿਬ, ਪਹਿਲਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਡੇ ਨਗਰ ਦੇ ਵਿੱਚ ਜਿਹੜੇ ਪਿੰਡਾਂ ਨੇ ਕਣਕ ਭੇਜੀ, ਪੈਸੇ ਭੇਜੇ, ਉਹ ਕਿਹੜੇ ਕਿਹੜੇ ਪਿੰਡ ਆ ਤੇ ਕਿੰਨੇ ਕਿੰਨੇ ਪੈਸੇ ਆਏ ਆ ਤੇ ਕਿੰਨੀ ਕਿੰਨੀ ਕਣਕ ਆਈ, ਸਾਨੂੰ ਦੱਸਿਓ ਵਿਸਤਾਰ ਨਾਲ।
ਪਹਿਲਾਂ ਤਾਂ ਜੀ ਰਾਮਿਆਣੇ ਤੋਂ ਪਿੰਡ ਤੋਂ ਸਭ ਤੋਂ ਪਹਿਲਾਂ ਸੇਵਾ ਆਈ ਸੀ ਜੀ। ਇੱਕ ਟਰਾਲਾ ਕਣਕ ਦਾ ਆਇਆ ਸੀ ਜੀ ਤੇ ਬਾਈ ਧਰਮਜੀਤ ਸਾਹਿਬ ਨਾਲ ਆਏ ਸੀ, ਸੂਰ ਨਗਰ ਨਿਵਾਸੀਆਂ ਵੱਲੋਂ ਆਏ ਸੀ ਜੀ, ਪਿੰਡ ਰਾਮਿਆਣੇ ਤੋਂ ਜੀ।
ਉਹਨਾਂ ਵੱਲੋਂ ਕੋਈ ਪੈਸੇ ਵੀ ਦਿੱਤੇ ਗਏ?
ਨਹੀਂ, ਪੈਸੇ ਨਹੀਂ ਸੀ।
ਚਲੋ ਅੱਗੇ ਦੱਸੋ ਜੀ।
ਉਦੋਂ ਬਾਅਦ ਜੀ ਚੰਦ ਭਾਣ ਤੋਂ ਆਇਆ ਜੀ ਇੱਕ ਟਰਾਲਾ ਜੀ। ਇਹ ਸੇਵਾ ਉੱਥੇ ਡੇਰਾ ਕਮੇਟੀ ਗਈ ਉਹਨਾਂ ਨੂੰ ਤੇ ਨਗਰ ਨਿਵਾਸੀਆਂ ਨੂੰ ਚੰਦ ਭਾਣ ਨੂੰ ਆਈ ਜੀ। ਤੇ ਜੇ ਜੌੜੇ ਛੱਪ ਚੇਤੋ ਦੇ ਜੌੜੇ ਛੱਪੜਾਂ ਨੂੰ ਆਈ ਜੀ, ਬਾਜਾ ਰੋਡ ਤੋਂ ਜੀ, ਕੋਠੇ ਚੰਦ ਸਿੰਘ ਵਾਲਿਆਂ ਤੋਂ ਸੇਵਾ ਜੀ ਇੱਕ ਟਰਾਲਾ ਕਣਕ ਦਾ ਤੇ ਪੰਦਰਾਂ ਹਜ਼ਾਰ ਰੁਪਏ ਨਗਦ ਦਿੱਤਾ ਜੀ। ਤੇ ਉਹਨਾਂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਵੀ ਪਹੁੰਚੇ ਸਨ ਇੱਥੇ ਜੀ, ਹਾਂ ਮੌਕੇ ਦੇ ਐਮਪੀ ਹਨ ਜੀ।
ਜੋ ਐਮਪੀ ਆਪਣੇ ਜੀ ਜੀ
ਇੱਕ ਜੈਤੋ ਪਿੰਡ ਤੋਂ ਜੀ ਨਿਰਵਾਨ ਪਰਿਵਾਰ ਵੱਲੋਂ ਵੀ ਸੇਵਾ ਆਈ ਹੈ ਜੀ, ਇੱਕ ਟਰਾਲੀ ਕਣਕ ਦੀ ਜੀ, ਪੰਜਾਹ ਹਜ਼ਾਰ ਰੁਪਏ ਨਗਦ ਆਇਆ ਜੀ ਬਰਗਾੜੀ ਦੇ ਸਮੂਹ ਨਗਰ ਨਿਵਾਸੀਆਂ ਨੂੰ ਜੀ। ਕੋਠੇ ਕੇਹਰ ਸਿੰਘ ਵਾਲੇ ਤੋਂ ਵੀ ਕਣਕ ਆਈ ਹੈ ਜੀ ਤੇ ਤਿਰਾਸੀ ਸੌ ਰੁਪਏ ਨਗਦ ਆਇਆ ਜੀ ਉੱਥੋਂ।
ਜੀ।
ਤੇ ਨੌ ਘਰਾਂ ਨੂੰ ਐਮ ਐਲ ਏ ਸਾਹਿਬ ਦਸ ਦਸ ਹਜ਼ਾਰ ਰੁਪਏ ਦੇ ਕੇ ਗਏ ਆ ਜੀ।
ਜੀ।
ਤੇ ਪੰਜਾਹ ਹਜ਼ਾਰ ਰੁਪਏ ਜੋ ਸਾਡੇ ਪਿੰਡ ਦੇ ਵਸਨੀਕ ਸੀ ਸੁਖਵਿੰਦਰ ਸਿੰਘ ਓਵਰਸੀਰ, ਉਹਨਾਂ ਦੇ ਬੇਟੇ ਅੱਜ ਕੱਲ੍ਹ ਜਿਹੜੇ ਜੀ ਕੈਨੇਡਾ ਦੇ ਵਿੱਚ ਰਹਿੰਦੇ ਆ, ਭੁਪਿੰਦਰ ਸਿੰਘ ਤੇ ਬਲਜਿੰਦਰ ਸਿੰਘ, ਉਹਨਾਂ ਨੂੰ ਐਨ ਆਰ ਆਈ ਵੀਰਾਂ ਨੂੰ ਸਾਡੇ ਕੋਠੇ ਨੂੰ ਭੇਜੇ ਆ ਜੀ।
ਜੀ। ਟੋਟਲ ਹੁਣ ਤੁਹਾਡੇ ਕੋਲ ਜਿਹੜੀ ਕਣਕ ਹੈ ਉਹ ਕਿੰਨੀ ਇਕੱਠੀ ਹੋ ਗਈ ਹੈ ਤੇ ਜਿਹੜੇ ਪੈਸੇ ਉਹ ਕਿੰਨੇ ਇਕੱਠੇ ਹੋ ਗਏ ਤੁਹਾਡੇ ਕੋਲ?
ਟੋਟਲ ਕਣਕ ਦੇ ਸਾਰੇ ਕੋਲ ਦੇ ਪੈਸੇ ਸਾਡੇ ਕੋਲ ਛੇ ਲੱਖ ਚੁਰੰਜਾ ਹਜ਼ਾਰ ਤੇ ਸੱਤ ਸੌ ਰੁਪਏ ਇਕੱਠਾ ਹੋ ਗਿਆ ਜੀ।
ਇਹ ਕਣਕ ਦੇ ਵਿੱਚ ਜੋੜ ਕੇ ਉਹ ਕਣਕ ਕਿੰਨੀ ਹੋਈ ਹੈ?
ਵਿੱਚ ਜੋੜ ਕੇ ਜੀ।
ਮੈਂ ਕਣਕ ਦੀ ਗੱਲ ਕਰਦਾ।
ਨੋ ਨੋ ਸਾਡੇ ਕੋਲੇ ਕਣਕ ਹੋਈ ਹੈ ਜੀ ਇੱਕ ਸੌ ਅੱਸੀ ਕੁਆਂਟਲ ਤੇ ਪੈਂਹਠ ਕਿਲੋ ਜੀ।
ਤੇ ਜਿਹੜੀ ਨਗਦ ਰਾਸ਼ੀ ਕਿੰਨੀ ਆਈ ਹੈ?
ਦੋ ਲੱਖ ਸਤਾਰਾਂ ਹਜ਼ਾਰ ਦੋ ਸੌ ਰੁਪਏ ਜੀ ਨਗਦ ਰਾਸ਼ੀ ਹੈ ਜੀ ਸਾਡੇ ਕੋਲ।
ਜੀ, ਇਹ ਨਗਦ ਰਾਸ਼ੀ ਆਈ ਹੈ।
ਇਹਦੇ ਵਿੱਚੋਂ ਬਾਕੀ ਕਣਕ ਦੇ ਆ ਜੀ ਪੈਸੇ।
ਹੁਣ ਟੋਟਲ ਜੋੜ ਕੇ ਸਾਰੇ ਕਿੰਨੇ ਬਣਾ ਲਏ ਤੁਸੀਂ ਇਹ?
ਇਹਦੇ ਵਿੱਚ ਟੋਟਲ ਜੋੜ ਕੇ ਅਸੀਂ ਬਣਾ ਲਏ ਛੇ ਲੱਖ ਪਚਵੰਜਾ ਹਜ਼ਾਰ ਦੋ ਸੌ ਛਿਹੱਤਰ ਰੁਪਏ ਬਣਾਏ ਸੀ ਜੀ। ਜਿਹੜੇ ਇਹਨਾਂ ਵਿੱਚ ਵੰਡੇ ਆ ਜੀ, ਉਹ ਵੰਡੇ ਪੰਜ ਸੌ ਛਿਹੱਤਰ ਰੁਪਏ, ਜਿਵੇਂ ਤੀਹ ਪੈਂਤੀ ਰੁਪਏ ਉੱਤੇ ਰਹੇ ਸਾਡੇ ਕੋਲ ਆ ਜੀ। ਉਸ ਤੋਂ ਬਾਅਦ ਦੋ ਹਜ਼ਾਰ ਰੁਪਈਆ ਹੋਰ ਆ ਗਿਆ, ਉਹ ਹਿਸਾਬ ਤੋਂ ਵੱਖਰਾ ਪੱਚੀ ਸੌ ਛਿਹੱਤਰ ਰੁਪਏ ਵੱਖਰੇ ਹਿਸਾਬ ਤੋਂ ਜੀ ਜਿਹੜੇ ਇਹਨਾਂ ਨੂੰ ਵੰਡ ਰਹੇ ਆ।
ਜੀ। ਜਿਹੜਾ ਤੁਹਾਡੇ ਨੁਕਸਾਨ ਹੋਇਆ ਸੀ ਉਦਣ ਪਿੰਡ ਦਾ, ਜਿਹੜਾ ਖੜੀ ਕਣਕ ਮੱਚੀ ਹੈ, ਉਹ ਸਾਰੀ ਖੜੀ ਕਣਕ ਮੱਚੀ ਸੀ ਤੇ ਕੁਝ ਨਾੜ ਵੀ ਮੱਚਿਆ ਸੀ?
ਨਾੜ ਤਾਂ ਤਕਰੀਬਨ ਦਸ ਕਿੱਲੇ ਮੱਚਿਆ ਨਹੀਂ, ਖੜੀ ਕਣਕ ਮੱਚੀ ਹੈ ਜੀ ਪੰਜਾਹ ਕਿੱਲੇ ਤੋਂ ਵੱਧ ਜੀ।
ਪੰਜਾਹ ਕਿੱਲਿਆਂ ਤੋਂ ਵੱਧ। ਜਿਹੜਾ ਅੱਜ ਤੁਸੀਂ ਇਹ ਮੁਆਵਜ਼ਾ ਦੇ ਰਹੇ ਹੋ ਜਾਂ ਮਦਦ ਕਰ ਰਹੇ ਹੋ ਪਰਿਵਾਰ ਦੀ, ਇਹ ਕਿੰਨੇ ਕਿੰਨੇ ਪੈਸੇ ਕਿੱਲੇ ਨੂੰ ਦੇ ਰਹੇ ਹੋ, ਉਹ ਵੀ ਦੱਸੋ ਸਾਨੂੰ।
ਸੋਲਾਂ ਸੌ ਤਰਾਨਵੇਂ ਰੁਪਏ ਕਨਾੜ ਨੂੰ ਦੇ ਰਹੇ ਹਾਂ ਜੀ, ਤੇਰਾਂ ਹਜ਼ਾਰ ਪੰਜ ਸੌ ਚੁਤਾਲੀ ਰੁਪਏ ਕਿੱਲੇ ਦੇ ਹਿਸਾਬ ਨਾਲ ਦੇ ਰਹੇ ਹਾਂ ਜੀ।
ਕਿੱਲੇ ਹਿਸਾਬ ਨਾਲ ਦੇ ਰਹੇ ਹੋ।
ਹਾਂ ਜੀ।
ਜਿਹੜੇ ਕਿਸਾਨ ਦਾ ਕੋਈ ਨਾੜ ਮੱਚ ਗਿਆ, ਉਹਦੀ ਵੀ ਮਦਦ ਕਰੀ ਹੈ?
ਨਹੀਂ, ਉਹ ਨਾੜ ਤਾਂ ਵਾਧੂ ਸੀ, ਤੂੜੀ ਬਣਾ ਲਈ ਜੀ ਪਾਸੇ ਆਸੋ ਜੀ ਉਹਨਾਂ ਨੇ।
ਅੱਛਾ, ਉਹਨੇ ਤੂੜੀ ਬਣਾ ਲਈ ਸੀ, ਵਾਧੂ ਸੀ।
ਹਾਂ ਜੀ, ਹਾਂ ਜੀ।
ਜੀ, ਇੱਥੇ ਹੋਰ ਵੀ ਗੱਲ ਕਰਾਂਗੇ। ਕਿਵੇਂ ਲੱਗਦਾ ਤੁਹਾਡੇ ਅੱਜ ਪਿੰਡ ਦੇ ਵਿੱਚ ਜਿਹੜੇ ਮਦਦ ਕੀਤੀ ਜਾ ਰਹੀ ਹੈ ਕਿਸਾਨਾਂ ਦੀ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਸਾਡੇ ਸਮੂਹ ਨਗਰ ਨੂੰ ਜਿਨ੍ਹਾਂ ਨੂੰ ਮਦਦ ਆਈ ਹੈ, ਬਹੁਤ ਵਧੀਆ ਲੱਗ ਰਿਹਾ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਜਿਹੜੇ ਨਗਰ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਬਹੁਤ ਵਧੀਆ ਯੋਗ ਦਿੱਤਾ ਉਹਨਾਂ ਨੇ ਸਾਨੂੰ ਅਤੇ ਬਹੁਤ ਸੋਹਣਾ ਕੰਮ ਕਰਿਆ ਜੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ।
ਜੀ। ਫੌਜੀ ਸਾਹਿਬ, ਤੁਸੀਂ ਉਹਨਾਂ ਦੇ ਵਿੱਚ ਸੀ ਪਹੁੰਚੇ ਤਾਂ ਸਾਰਾ ਨਗਰ ਸੀ, ਉਸ ਦੇ ਜਿੰਦ ਜੇ ਹਾਲਾਤ ਵੇਖਦੇ ਸੀ, ਲੱਗਦਾ ਸੀ ਵੀ ਜਿਹੜੀ ਇਹ ਤੁਸੀਂ ਲੋਕਾਂ ਨੇ ਅੱਗ ਬੁਝਾਈ ਜਾ ਕੇ, ਸਰਕਾਰਾਂ ਦੇ ਕੰਮ ਸੀ, ਸਰਕਾਰਾਂ ਨੇ ਬੁਝਾਉਣੀ ਸੀ। ਜੇਕਰ ਲੋਕ ਨਾ ਇਕੱਠੇ ਹੁੰਦੇ, ਉਸ ਦਿਨ ਦੀ ਗੱਲ ਕਰੀਏ, ਦਸ ਪਿੰਡ ਇਕੱਠੇ ਹੋ ਗਏ, ਸਰਾਵਾਂ, ਗੁਰੂਸਰ, ਬਹਿਬਲ, ਨਿਆਮੀ ਵਾਲਾ ਸਰਾਵਾਂ, ਜਦੋਂ ਲੋਕਾਂ ਨੇ ਸੁਣਿਆ ਪਿੰਡਾਂ ਦੇ ਵਿੱਚ ਹੋਕੇ ਦੇ ਕੇ ਆ ਕੇ ਮਦਦ ਕਰੀ। ਜਿਹੜਾ ਸਰਕਾਰਾਂ ਦਾ ਕੰਮ ਸੀ ਉਹ ਲੋਕਾਂ ਨੇ ਕਰਿਆ ਉਸ ਦਿਨ।
ਹਾਂਜੀ, ਇਹ ਜੀ ਪ੍ਰਸ਼ਾਸਨ ਤਾਂ ਪਹਿਲੇ ਦਿਨ ਤੋਂ ਹੀ ਗਿਰਿਆ ਹੋਇਆ ਹੈਗਾ, ਜਿਹੜਾ ਕਿ ਇਹਨਾਂ ਨੇ ਆ ਕੇ ਇੱਥੇ ਬਾਤ ਵੀ ਨਹੀਂ ਪੁੱਛੀ ਗੀ। ਮੈਂ ਤਾਂ ਉੱਦੇ ਵੀ ਰੋਇਆ ਕਰਲਾਇਆ, ਮਤਲਬ ਕਿ ਸੂਏ 'ਚ ਪਾਣੀ ਹੈ ਨਹੀਂ ਸੀ। ਜੇ ਸੂਏ 'ਚ ਪਾਣੀ ਹੁੰਦਾ ਸ਼ਾਇਦ ਤੇ ਨਹੀਂ ਅੱਗ ਨਾ ਭਿਆਨਕ ਲੱਗਦੀ। ਕਿਉਂ ਪਾਣੀ ਦੇ ਕਾਰਨ ਇਹ ਸੀਗਾ ਵੀ ਜੇ ਫਾਇਰ ਬ੍ਰਿਗੇਡ ਦੀ ਗੱਡੀ ਆਈ, ਉਹਨੇ ਤਾਂ ਸਾਰਾ ਪੰਜ ਮਿੰਟ ਵੀ ਨਹੀਂ ਲਾਏ ਉੱਤੇ, ਕਹਿੰਦੇ ਪਾਣੀ ਮੁੱਕ ਗਿਆ। ਜਦੋਂ ਦੂਸਰੇ ਪਾਸੇ ਭਰ ਕੇ ਲਿਆਏ ਤੇ ਆਦੇ ਨਿਯੋਜਨਾ ਖਰਾਬ ਹੋ ਗਈਆਂ। ਉਹ ਤਾਂ ਪਿੰਡ ਵਾਸੀਆਂ ਨੇ ਖਿੱਚ ਕੇ, ਪਾਸੇ ਵਾਲੇ ਨਗਰਾਂ ਨੇ ਖਿੱਚ ਕੇ ਮਤਲਬ ਕਿ ਬਾਹਰ ਕੱਢੀ ਉਹਨੂੰ, ਨਹੀਂ ਤਾਂ ਉਹ ਵੀ ਵਿੱਚ ਹੀ ਮੱਚ ਜਾਂਦੀ। ਅਤੇ ਇਸ ਕਰਕੇ ਜਿਹੜਾ ਨਗਰ ਸਹਿਯੋਗ ਦੇ ਕੇ ਗਏ ਨੇ, ਮੈਂ ਉਹਨਾਂ ਦਾ ਤਹਿ ਦਿਲ ਤੇ ਧੰਨਵਾਦ ਕਰਦਾ, ਕਿਉਂਕਿ ਸਾਡਾ ਬਹੁਤ ਭਿਆਨਕ ਹਾਦਸਾ ਹੋਇਆ, ਜਿਹੜਾ ਕਿ ਸਾਡੇ ਇੱਥੇ ਕਣਕ ਸੜਨ ਦੇ ਕਾਰਨ, ਮਤਲਬ ਕਿ ਵੀ ਉਦੋਂ ਇਸ ਟਾਈਮ ਇਹੋ ਜਿਹਾ ਭਿਆਨਕ ਹਾਦਸਾ ਸੀ ਵੀ ਹਰ ਇੱਕ ਦਾ ਬੰਦੇ ਦਾ ਰੋਣ ਨਿਕਲਦਾ ਸੀ ਦੇਖ ਕੇ। ਤੁਸੀਂ ਵੀ ਤਾਰਾ ਜੀ ਆਏ ਸੀਗੇ, ਚਲੋ ਠੀਕ ਆ ਵੀ ਬਹੁਤ ਵਧੀਆ ਕਵਰ ਕੀਤਾ, ਕਵਰ ਕਰਕੇ ਮਤਲਬ ਵੀ ਆਪਾਂ ਨੂੰ ਇਹ ਸੰਯੋਗ ਇੰਨਾ ਕੁ ਮਿਲਿਆ। ਇਹ ਕਵਰ ਦੇ ਨਾਲ ਹੀ ਸੰਯੋਗ ਮਿਲਦਾ ਗਾ, ਇਕੱਲੇ ਦੀ ਆਵਾਜ਼ ਨਾਲ ਨਹੀਂ ਮਿਲਦਾ ਗਾ। ਜੇ ਆਖੇ ਮੈਂ ਇਕੱਲਾ ਆਵਾਜ਼ ਉਠਾਵਾਂ, ਸਰਕਾਰਾਂ ਨੇ ਬਿਲਕੁਲ ਸਹਿਯੋਗ ਨਹੀਂ ਦਿੱਤਾ, ਇਹ ਸਾਰੇ ਨਗਰਾਂ ਨੇ ਸਹਿਯੋਗ ਦਿੱਤਾ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਰਨ ਵਿੱਚ ਜਦੋਂ ਗੜੇਮਾਰੀ ਹੋਈ ਆ, ਕਾਫੀ ਏਰੀਆ ਗੜੇਮਾਰੀ ਦੀ ਮਾਰ ਚ ਆ ਗਿਆ ਸੀ, ਧਰਨੇ ਲਾਏ ਕਿਸਾਨਾਂ ਨੇ, ਤਹਿਸੀਲਾਂ ਰੋਕੀਆਂ, ਰੋਡ ਜਾਮ ਕਰੇ, ਸਾਨੂੰ ਮੁਆਵਜ਼ਾ ਮਿਲੇ। ਅਜੇ ਵੀ ਉਹ ਕਿਸਾਨ ਵਿਲਕਦੇ ਆ, ਉਹਨਾਂ ਨੂੰ ਅਜੇ ਤੱਕ ਵੀ ਮੁਆਵਜ਼ਾ ਨਹੀਂ ਮਿਲਿਆ। ਚਲੋ ਕਹਿੰਦੇ ਸਬਰ ਕਰਨਾ ਚਾਹੀਦਾ, ਜਿਨ੍ਹਾਂ ਦੇ ਨਹੀਂ ਹੋਈ ਉਹਨਾਂ ਨੇ ਵੀ ਸਬਰ ਕਰਿਆ, ਕਾਫੀ ਪਿੰਡਾਂ 'ਚ ਹੁਣ ਨੁਕਸਾਨ ਹੋ ਗਿਆ, ਉਹਨਾਂ ਨੇ ਵੀ ਸਬਰ ਕਰਿਆ। ਪਰ ਜੇ ਕਿਸਾਨ ਸਮਝ ਲੈਣ ਯਾਰ ਆਪਾਂ ਕਹਿ ਦਾਂਗੇ ਚੱਲ ਆਪਣੇ ਦਸ ਮਣ ਘੱਟ ਹੋ ਗਈ, ਆਪਾਂ ਜਦ ਜਿਨ੍ਹਾਂ ਦੀ ਮੱਚ ਗਈ ਉਹਨਾਂ ਦੀ ਮਦਦ ਕਰੀਏ, ਇੱਦਾਂ ਦੀ ਮਦਦ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਚਾਹੇ ਗੜੇਮਾਰੀ ਹੁੰਦੀ ਆ, ਚਾਹੇ ਇਹੋ ਜਿਹੀ ਹਾਦਸਾ ਵਾਪਰਿਆ ਜਿਵੇਂ ਹੁਣ ਆਹ ਘਟਨਾ ਘਟੀ ਆ ਤੁਹਾਡੇ ਪਿੰਡ ਕੋਠੇ ਮਾਹਲਾ ਸਿੰਘ ਵਾਲੇ, ਪਰ ਸਾਰੇ ਕਿਸਾਨਾਂ ਨੂੰ ਕਿਸਾਨਾਂ ਦੇ ਨਾਲ ਹਮਦਰਦੀ ਤੌਰ ਤੇ ਖੜਨ ਦੀ ਲੋੜ ਹੈ।
ਹਾਂਜੀ, ਇਹ ਕਿਸਾਨ ਹੀ ਖੜਦੇ ਆ ਜੀ, ਹੋਰ ਤਾਂ ਕੋਈ ਬੰਦਾ ਖੜਦਾ ਨਹੀਂ। ਜੇ ਤੁਸੀਂ ਆਖੋ ਵੀ ਸਰਕਾਰ ਆ ਕੇ ਖੜਦੀ ਹੈ ਸਾਡੇ ਨਾਲ, ਸਰਕਾਰ ਨਹੀਂ ਖੜਦੀ ਗੀ, ਸਰਕਾਰ ਤਾਂ ਵੋਟਾਂ ਲੈਣ ਵਾਸਤੇ ਹੀ ਖੜਦੀ ਹੈਗੀ ਆ ਕੇ। ਉਦੋਂ ਹੀ ਆਪਾਂ ਲਾਲਾ ਲਾਲਾ ਕਰਕੇ ਮਗਰ ਪੈ ਜਾਂਦੇ ਆ, ਅਕਾਲੀ ਆ ਗਏ, ਕਾਂਗਰਸੀ ਆ ਗਏ, ਆਮ ਆਦਮੀ ਪਾਰਟੀ ਆ ਗਈ। ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਇੱਥੇ ਆ ਖੜਦਾ ਗਾ। ਇਹ ਤਾਂ ਆਮ ਜਨਤਾ ਖੜਦੀ ਆ, ਆਪਣੇ ਪਿੰਡਾਂ ਵਾਲੇ ਖੜਦੇ ਆ, ਸਹਿਯੋਗ ਦਿੰਦੇ ਆ। ਜਿਹੜਾ ਇਹ ਸਹਿਯੋਗ ਦਿੱਤਾ ਪਿੰਡਾਂ ਵਾਲਿਆਂ ਨੇ ਦਿੱਤਾਗਾ, ਆਮ ਵਾਲਿਆਂ ਨੇ ਕੀ ਦਿੱਤਾ? ਕੁਛ ਨਹੀਂ ਦਿੱਤਾਗਾ। ਹੈਂ, ਐਮਪੀ ਸਾਹਿਬ ਆਏ, ਚਲੋ ਉਹ ਵੀ ਇੱਥੇ ਆ ਕੇ ਨਗਰ ਦੇ ਵਿੱਚ ਚਲੋ ਪੰਦਰਾਂ ਸੋਲਾਂ ਹਜ਼ਾਰ ਰੁਪਏ ਜਿਹੜਾ ਦੇ ਕੇ ਗਏ, ਚਲੋ ਵਧੀਆ ਕਰਕੇ ਗਏ ਆ। ਬਾਕੀ ਸਿਰੇ ਉਹਨੇ ਐਮਪੀ ਨੇ ਇਹ ਵੀ ਕਿਹਾ, ਸਾਨੂੰ ਵਿਸ਼ਵਾਸ ਦਿਵਾਇਆ ਵੀ ਇੱਕ ਟੈਂਕੀ ਤੁਹਾਨੂੰ ਦੇਵਾਂਗੇ ਅਸੀਂ ਬਣਾ ਕੇ, ਜਿਹੜਾ ਕੋਈ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ, ਮਤਲਬ ਕਿ ਵੀ ਉਹ ਤੁਹਾਡੀ ਟੈਂਕੀ ਕੰਮ ਆ ਸਕੇ, ਇਹ ਵੀ ਵਿਸ਼ਵਾਸ ਦਿਵਾਇਆ। ਤੇ ਆਮ ਆਦਮੀ ਪਾਰਟੀ ਨੇ ਤਾਂ ਇੱਥੇ ਆ ਕੇ ਇੱਕ ਵਾਰੀ ਬਾਤ ਵੀ ਨਹੀਂ ਪੁੱਛੀ ਸਾਡੀ ਵੀ ਇੱਕ ਵਾਰੀ ਆਏ ਹੁਣ। ਤੇ ਕਾਂਗਰਸੀ ਵੀ ਆ ਕੇ ਇੱਥੋਂ ਮੁੜ ਗਏ, ਉਹ ਵੀ ਦੇਖ ਕੇ ਗਏ ਆ, ਜਾਇਜ਼ਾ ਲੈ ਕੇ ਗਏ ਆ। ਹੈਂ,
ਉਹ ਇੱਕ ਗੱਲ ਇਹ ਦੱਸਣ ਚ ਆ ਰਹੀ ਹੈ ਤੁਹਾਡੇ ਵੱਲੋਂ ਵੀ ਜਿਹੜੇ ਇੱਥੋਂ ਦੇ ਐਮਐਲਏ ਮੋਲਕ ਸਿੰਘ, ਉਹਨਾਂ ਨੇ ਜਿਹੜਾ ਨੱਬੇ ਹਜ਼ਾਰ ਰੁਪਇਆ ਫੰਡ ਦਿੱਤਾ, ਦਸ ਦਸ ਹਜ਼ਾਰ ਰੁਪਇਆ ਨੌ ਪਰਿਵਾਰਾਂ ਨੂੰ ਦਿੱਤਾ, ਉਹਨਾਂ ਨੇ ਸਰਕਾਰ ਵੱਲੋਂ ਨਹੀਂ ਦਿੱਤਾ, ਯਾਨੀ ਕਿ ਉਹਨਾਂ ਨੇ ਤਾਂ ਆਪ ਦੀ ਜੇਬ ਚੋਂ ਦਿੱਤਾ, ਜਿਹੜੇ ਉਹਨਾਂ ਦੇ ਨਾਲ ਵਰਕਰ ਸੀ ਉਹਨਾਂ ਦੇ ਵਿੱਚੋਂ ਇਕੱਠੇ ਕਰਕੇ ਦਿੱਤੇ ਆ ਵੀ ਆਪਾਂ ਉਹਨਾਂ ਦੇ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਪਰ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੋਈ।
ਨਹੀਂ ਜੀ, ਸਰਕਾਰ ਨੇ ਤਾਂ, ਭਗਵੰਤ ਮਾਨ ਨੇ ਤਾਂ ਇੱਕ ਵਾਰੀ ਬਿਆਨ ਵੀ ਨਹੀਂ ਦਿੱਤਾਗਾ। ਕਿਸੇ ਵੀ ਅੱਗ ਲੱਗੀ ਆ ਕਿਤੇ ਬਿਆਨ ਦਿੰਦੇ ਆ, ਸੁਣਿਆ ਤੁਸੀਂ ਕੋਈ ਪੱਤਰਕਾਰ ਦੇ ਵਿੱਚ, ਕੋਈ ਪੇਪਰਾਂ ਦੇ ਵਿੱਚ ਕੋਈ ਆਇਆ ਹੋਵੇ, ਕੁਛ ਵੀ ਆਇਆ ਹੋਵੇ, ਕੋਈ ਬਿਆਨ ਦਿੱਤਾ ਉਹਨੇ ਵੀ ਅੱਗ ਲੱਗ ਗਈ ਇਹਨਾਂ ਦੀ ਜ਼ਿਮੀਂਦਾਰਾਂ ਦੀ, ਇਹਨਾਂ ਦੇ ਕੋਈ ਆਪਾਂ ਬੀਮਾ ਕਰਾਉਣਾ ਸੀ ਜਾਂ ਕੁਛ ਵੀ ਕਰਨਾ ਸੀਗਾ? ਇਹ ਤਾਂ ਆਪਦੀ ਜੇਬ ਚੋਂ ਦੇ ਗਿਆ, ਕੱਲ੍ਹ ਨੂੰ ਉੱਥੇ ਲੈ ਲੂਗਾ। ਇਹ ਕੋਈ ਆਪਦੀ ਜੇਬ ਚੋਂ ਥੋੜ੍ਹੇ ਦੇ ਕੇ ਗਿਆ, ਇਹ ਤਾਂ ਸ਼ਾਮ ਨੂੰ ਦੁਕਾਨਦਾਰਾਂ ਤੋਂ ਇਕੱਠੇ ਕਰ ਲੂਗਾ। ਇਹਦੇ 'ਚ ਕੀ ਆ? ਇਹ ਤਾਂ ਇਕੱਠੇ ਕਰਨ ਤੇ ਲੱਗਿਆ ਹੋਇਆ ਹੈ।
ਜੀ ਜੀ ਜੀ।
ਹਾਂ।
ਬਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਬੱਚੇ ਬਾਹਰ ਆਪਣੇ?
ਬੱਚੇ ਇੱਕ ਬੇਟੀ ਹੈ ਜੀ, ਦੋ ਭਤੀਜੀਆਂ, ਇੱਕ ਭਤੀਜਾ। ਹਾਂਜੀ
ਚਲੋ ਸਾਰਾ ਪਰਿਵਾਰ ਹੈ ਤੁਹਾਡੇ ਤੇ ਮਾਲਕ ਦੀ ਕਿਰਪਾ।
ਹਾਂਜੀ ਹਾਂ
ਜਿੱਦਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀ ਹੈ, ਵਾਇਰਲ ਹੁੰਦੀ ਹੈ, ਜਿਹੜੇ ਸਾਡੇ ਬੱਚੇ ਨੇੜੇ ਨੇੜੇ ਪਿੰਡਾਂ ਦੇ ਸੀ ਉਹਨਾਂ ਨੇ ਵੇਖੀਆਂ ਵੀਡੀਓ ਹਨਾ, ਉਹਨਾਂ ਬੱਚਿਆਂ ਦੇ ਦਿਲ 'ਚ ਹਮਦਰਦੀ ਆਈ, ਤੁਹਾਡੇ ਬੱਚਿਆਂ ਦੇ ਵੀ ਆਈ।
ਹਾਂਜੀ।
ਉਧਰੋਂ ਫਿਰ ਫੋਨ ਕਿੱਦਾਂ ਆਇਆ ਬੱਚਿਆਂ ਨੂੰ, ਬੱਚਿਆਂ ਵੱਲੋਂ ਆਇਆ ਤੇ ਤੁਸੀਂ ਕਰਿਆ?
ਬਸ ਬੱਚਿਆਂ ਨੇ ਤੁਹਾਡਾ ਸੋਸ਼ਲ ਮੀਡੀਆ ਥਰੂ ਜਿੰਨਾ ਤੁਸੀਂ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਇਹ, ਜਿਹੜਾ ਕਿ ਤੁਸੀਂ ਮਤਲਬ ਆਲ ਵਰਲਡ ਦੇ ਵਿੱਚ ਇਹ ਚੀਜ਼ਾਂ ਨੂੰ ਤੁਸੀਂ ਹਾਈਲਾਈਟ ਕੀਤਾ, ਜਿਹਦੇ ਕਾਰਨ ਅੱਜ ਸਾਡੇ ਜਿੰਨੇ ਵੀ ਭਰਾ ਹੈਗੇ ਆ ਜਿਨ੍ਹਾਂ ਦੀ ਮਤਲਬ ਕਣਕ ਸੜ ਗਈ ਆ, ਤੇ ਉਹਨਾਂ ਦਾ ਸਹਿਯੋਗ ਹੋ ਰਿਹਾ ਅੱਜ ਨਗਰ ਦਾ ਆਪਦਾ। ਅਸੀਂ ਇਹ ਮਤਲਬ ਕਿ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਭਗਵੰਤ ਮਾਨ ਦੀ ਸਰਕਾਰ ਨੂੰ, ਬਈ ਇਹ ਇੱਕ ਨਿੱਜੀ ਜਿੰਨੇ ਭੈਣ ਭਰਾਵਾਂ ਨੇ ਇੱਕ ਦੂਜੇ ਦੀ ਮਦਦ ਕੀਤੀ ਆ, ਇਹ ਕੋਈ ਦਾਨ ਨਹੀਂ ਕਹਿ ਸਕਦੇ ਇਹ ਦਾਨੀ ਸੱਜਣਾ ਫਲਾਣੇ ਨੇ ਇੰਨਾ ਦੇਤਾ, ਫਲਾਣੇ ਨੇ ਇੰਨਾ ਦਿੱਤਾ, ਨਹੀਂ, ਇਹ ਇੱਕ ਐਜ ਏ ਹਿਊਮਨ ਬੀਇੰਗ ਇਨਸਾਨੀਅਤ ਤੌਰ ਤੇ ਇਹ ਇੱਕ ਇਹ ਇੱਥੇ ਇਕੱਠੇ ਹੋਏ ਆ ਅੱਜ। ਹਾਂਜੀ,
ਇਹ ਕਰਨੀ ਵੀ ਚਾਹੀਦੀ ਹੈ। ਐਨ ਆਰ ਆਈ ਲੋਕ, ਅਸੀਂ ਨਾ ਕਾਫੀ ਪਿੰਡਾਂ ਦੇ ਵਿੱਚ ਵੀਡੀਓ ਵਾਇਰਲ ਪਾਈਆਂ, ਕਈ ਪਿੰਡਾਂ ਦੇ ਵਿੱਚ ਗਰੀਬ ਲੋਕ ਬੈਠੇ ਸੀ ਜਿਨ੍ਹਾਂ ਦੇ ਉੱਪਰ ਛੱਤ ਵੀ ਹੈ ਨਹੀਂ ਸੀ। ਜਦੋਂ ਅਸੀਂ ਵੀਡੀਓ ਵਾਇਰ ਉਹਨਾਂ ਦੀ ਪਾਈ, ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਐਨ ਆਰ ਆਈ ਵੀਰ ਜਿਹੜੇ ਬੱਚੇ ਬਾਹਰ ਬੈਠੇ ਸੀ, ਪਰਿਵਾਰ ਬੈਠੇ ਸੀ, ਉਹਨਾਂ ਦੇ ਅੰਦਰ ਇੱਕ ਹਮਦਰਦੀ ਆਈ। ਉਹਨਾਂ ਨੇ ਆਖਿਆ ਵੀ ਸਾਡੇ ਪਿੰਡ ਦਾ ਇੱਕ ਗਰੀਬ ਪਰਿਵਾਰ ਆ ਯਾਰ, ਜਮਾ ਟੋਭੇ 'ਚ ਡੁੱਬਿਆ ਪਿਆ, ਸਾਨੂੰ ਪੰਜ ਪੰਜ ਦਸ ਹਜ਼ਾਰ ਦੀ ਕਿੱਡੀ ਗੱਲ ਆ। ਉਸ ਪਿੰਡਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲੱਖ ਰੁਪਇਆ ਇਕੱਠਾ ਹੋ ਗਿਆ ਸੀ ਪੰਜ ਪੰਜ ਦਿਨਾਂ ਦੇ ਵਿੱਚ ਹੀ ਸਾਰਾ। ਤੇ ਇਹੋ ਜਿਹੀ ਮਦਦ ਲੈਣ ਕੇ ਕਰਨੀ ਚਾਹੀਦੀ। ਡਾਕਟਰ ਸਾਹਿਬ, ਤੁਸੀਂ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀਆਂ ਕਿਸਾਨਾਂ ਨੇ ਗੱਲਾਂ ਕੀਤੀਆਂ ਨਾ ਸਾਰੀਆਂ, ਇਹ ਚਲੋ ਮਦਦ ਕੀਤੀ ਆ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਕੀਤੀ ਆ, ਜਿਵੇਂ ਵੀ ਆਈ ਆ, ਆਪਾਂ ਕਿਸੇ ਨੂੰ ਕਹਿੰਦੇ ਨਹੀਂ। ਪਰ ਆਪਾਂ ਨੂੰ ਅੱਗੇ ਵਾਸਤੇ ਜਿਵੇਂ ਫੌਜੀ ਸਾਹਿਬ ਨੇ ਦੱਸਿਆ ਹੈਗਾ ਨਾਲ ਹੀ ਵੀ ਆਪਾਂ ਨੂੰ ਕੋਈ ਇਹੋ ਜਿਹਾ ਜਿਵੇਂ ਪ੍ਰਬੰਧ ਕਰਦੀ ਹੈ ਸਰਕਾਰ ਨੂੰ, ਆਪਾਂ ਨੂੰ ਪੰਚਾਇਤ ਨੂੰ, ਜਿਹੜੇ ਪ੍ਰਸ਼ਾਸਨ ਅੱਗੇ ਨੇ ਬੰਦੇ ਸਾਡੇ ਲੀਡ ਕਰ ਰਹੇ ਆ, ਪਿੰਡ ਨੂੰ ਕਰ ਰਹੇ ਹਨ ਜਾਂ ਹਲਕੇ ਨੂੰ ਕਰ ਰਹੇ ਆ ਜਾਂ ਪਾਰਲੀਮੈਂਟ ਹਲਕੇ ਨੂੰ, ਇਹ ਸਾਨੂੰ ਪ੍ਰਬੰਧ ਕਰਕੇ ਦੇਣਾ ਚਾਹੀਦਾ। ਪਰ ਕੁਝ ਜ਼ਿੰਮੇਵਾਰੀਆਂ ਸਾਡੇ ਕਿਸਾਨਾਂ ਦੀਆਂ ਵੀ ਬਣ ਜਾਂਦੀਆਂ, ਆਪਾਂ ਆਪਦੇ ਵੱਲ ਬਿਲਕੁਲ ਨਹੀਂ ਦੇਖ ਰਹੇ ਵੀ ਆਪਣੀਆਂ ਜਿਹੜੀਆਂ ਪਹੀਆਂ ਹੈਗੀਆਂ ਜਿਹੜੀਆਂ ਇਹਨੂੰ ਸਵਾਰ ਕੇ ਰੱਖਣਾ ਚਾਹੀਦਾ। ਕੋਈ ਇਹੋ ਜਿਹੀ ਐਮਰਜੈਂਸੀ ਆ ਜਾਂਦੀ ਹੈ, ਸਾਡੇ ਰਸਤੇ ਐਡੇ ਭੀੜੇ ਆ ਕਿ ਵੜ ਵੜ ਕੇ ਅਸੀਂ ਭੀੜੇ ਕਰ ਲਏ ਆ। ਜੇ ਕੋਈ ਲੋੜ ਵੀ ਪੈ ਗਈ, ਫਾਇਰ ਬ੍ਰਿਗੇਡਾਂ ਮੈਂ ਕਈ ਵਾਰੀ ਇਹਦੇ ਵਿੱਚ ਦੇਖਿਆ ਵੀ ਉਲਟਦੀਆਂ ਵੇਖੀਆਂ, ਡਿੱਗ ਪੈਂਦੀਆਂ, ਉਹ ਪਹੁੰਚ ਨਹੀਂ ਪਾ ਰਹੀਆਂ ਉੱਥੇ। ਜੇ ਸਾਡੇ ਜੇ ਸੋਲਾਂ ਫੁੱਟ ਸਾਢੇ ਸੋਲਾਂ ਫੁੱਟ ਪਈ ਹੈ, ਉਹ ਪੂਰੀ ਹੋਵੇ ਪਈ ਤਾਂ ਉੱਥੇ ਉਹ ਜਿਹੜੀ ਚੀਜ਼ ਆ ਜਿਹੜੀ ਅਸੀਂ ਤਿਆਰ ਕੀਤੀ ਹੈ ਜਾਂ ਫਾਇਰ ਬ੍ਰਿਗੇਡ ਆ ਜਾਂ ਕੋਈ ਚੀਜ਼ ਸਾਡੀ ਪਹੁੰਚ ਜਾ ਸਕੇ ਉੱਥੇ, ਤਾਂ ਸਾਨੂੰ ਪਿੰਡ ਦੇ ਵਿੱਚ ਵੀ ਇਹੋ ਜਿਹਾ ਪ੍ਰਬੰਧ ਐਮਰਜੈਂਸੀ ਚਾਹੀਦਾ ਵੀ ਪਾਣੀ ਸਾਡੇ ਕੋਲੇ ਅਵੇਲੇਬਲ ਹੋਏ ਉਹਨੂੰ ਲੜਨ ਵਾਸਤੇ, ਕੋਈ ਸਿਲੰਡਰ ਵੀ ਲੈ ਜਾ ਸਕਦੇ, ਕੁਝ ਬਾਲਟੀਆਂ ਵੀ ਰੱਖੀਆਂ ਜਾ ਸਕਦੀਆਂ। ਇਹ ਚੀਜ਼ਾਂ ਕੋਈ ਬੇਕਾਰ ਨਹੀਂ ਜਾਂਦੀਆਂ। ਜੇ ਆਪਾਂ ਪ੍ਰਬੰਧ, ਜੇ ਆਪਾਂ ਪ੍ਰਸ਼ਾਸਨ ਨਹੀਂ ਝਾਕਦੇ ਰਹੇ ਤਾਂ ਇਹ ਬਹੁਤ ਮੁਸ਼ਕਲ ਗੱਲ ਹੈ। ਅੱਗੇ ਅਗਾਊਂ ਜਿਹੜਾ ਕੁਝ ਹੁਣ ਨੁਕਸਾਨ ਹੋ ਗਿਆ ਬਹੁਤ ਮਾੜਾ ਹੋਇਆ, ਤੇ ਜਿਹੜੇ ਆਉਣ ਵਾਲਾ ਸਮਾਂ ਹੈ ਆਪਾਂ ਨੂੰ ਉਹਦੇ ਬਾਰੇ ਸੁਚੇਤ ਹੋ ਕੇ ਰਹਿਣਾ ਚਾਹੀਦਾ ਹੈ।
ਤੁਹਾਡਾ ਕਿਸਾਨੀ ਤੇ ਨਾਅਰਾ ਵੀ ਹੁੰਦਾ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਤੁਸੀਂ ਕਹਿੰਦੇ ਸੀ ਜਦੋਂ ਅੱਗ ਲੱਗੀ ਆ ਵੀ ਸਾਡੇ ਲਾਈਟ ਨਹੀਂ ਛੱਡੀ, ਲਾਈਟ ਹੁੰਦੀ ਅਸੀਂ ਟੈਂਕੀਆਂ ਭਰ ਲੈਂਦੇ, ਅਸੀਂ ਖੇਲਾਂ ਭਰ ਲੈਂਦੇ, ਖਾਲਿਆਂ 'ਚ ਛੱਡ ਦਿੰਦੇ, ਪਰ ਜਦੋਂ ਝੋਨਾ ਲਾਉਂਦੇ ਆ ਉਦੋਂ ਵੀ ਲਾਈਟ ਨਹੀਂ ਹੁੰਦੀ, ਉਦੋਂ ਵੀ ਤੁਸੀਂ ਜਨਰੇਟਰ ਚਲਾਉਂਦੇ ਹੋ। ਜੇਕਰ ਪਤਾ ਵੀ ਇਹੋ ਜਿਹਾ ਹਾਦਸਾ ਬਰੂਦ ਹੀ ਆ ਜਦੋਂ ਚਾਰੇ ਪਾਸੇ ਪਿਆ ਸੀ, ਇਹ ਹਾਦਸਾ ਇਹ ਘਟਨਾ ਹੋਣੀ ਘਟ ਸਕਦੀ ਆਪਣੇ, ਤੁਸੀਂ ਖੇਲਾਂ ਜਿਹੜੇ ਜਨਰੇਟਰ ਲਾ ਕੇ ਉਦੋਂ ਭਰੋ, ਉਦੋਂ ਜਿਹੜੇ ਖਾਲ ਆ ਉਹ ਭਰ ਕੇ ਰੱਖੋ। ਜਿਹੜੇ ਬੁੱਧੀਜੀਵ ਲੋਕ ਤਾਂ ਇਹ ਕਹਿ ਰਹੇ ਆ ਵੀ ਸਰਕਾਰਾਂ ਤੋਂ ਝਾਕ ਨਾ ਕਰੋ, ਲਾਈਟ ਛੱਡੂਗੀ। ਜੇ ਲਾਈਟ ਛੱਡਦੀ ਹੈ ਸਰਕਾਰ ਫਿਰ ਵੀ ਕਰਦੀ ਆ। ਜੰਪਰ ਲੱਗ ਗਿਆ ਜੀ ਉੱਥੇ, ਸ਼ਾਰਟ ਹੋ ਗਿਆ, ਅੱਗ ਪੈ ਗਈ, ਸਰਕਾਰ ਨੂੰ ਫੇਰ ਘੇਰ ਲਿਆ। ਗੱਡੀ ਨਹੀਂ ਪਹੁੰਚੀ, ਸਰਕਾਰ ਨੂੰ ਫੇਰ ਘੇਰ ਲਿਆ ਜੀ, ਗੱਡੀ ਨਹੀਂ ਪਹੁੰਚੀ, ਗੱਡੀ ਪਹੁੰਚੂ ਕਿਵੇਂ? ਬਾਈ ਡਾਕਟਰ ਸਾਹਿਬ ਨੇ ਕਹਿ ਕੇ ਹਟਿਆ, ਪਹਿਲਾਂ ਤਾਂ ਤੁਸੀਂ ਪਹਿਲਾਂ ਵੱਢੀ ਬੈਠੇ ਹੋ, ਗੱਡੀਆਂ ਪਲਟ ਜਾਂਦੀਆਂ, ਕਿੰਨਾ ਉਹ 'ਚ ਪਾਣੀ ਹੈ, ਕਿੰਨਾ ਵਜਨ ਹੈ, ਗੱਡੀ ਦੀ ਪਾਣੀ ਕਿਤੇ ਗਿੱਲਾ ਵੀ ਹੋ ਸਕਦਾ ਥਾਂ, ਗੱਡੀ ਪਹੁੰਚੂ ਕਿਵੇਂ? ਕਿਤੇ ਨਾ ਕਿਤੇ ਅਸੀਂ ਵੀ ਦੋਸ਼ੀ ਆ।
ਹਾਂਜੀ, ਦੇਖੋ ਜੀ ਤਾਰਾ ਸਿੰਘ ਜੀ, ਮੈਂ ਜਿੱਥੋਂ ਤੱਕ ਮੈਂ ਸੋਚ ਬਣਾਈ ਆ ਆਪਦੀ, ਕਿਉਂਕਿ ਸਾਡੇ ਇਹ ਮੈਂ ਵੀਹ ਸਾਲ ਤੋਂ ਪਹਿਲਾਂ ਕੋਈ ਇਹੋ ਜਿਹੀ ਘਟਨਾ ਨਹੀਂ ਸੀ ਦੇਖੀ ਜਿਹੜੀ ਕਿ ਇਹ ਘਟਨਾ ਹੋਈ ਆ। ਇੱਕ ਪਹਿਲਾਂ ਘਟਨਾ ਹੋਈ ਸੀ ਜਿਹੜੀ ਕਿ ਸਾਡੇ ਪਿੰਡ ਹੋਈ ਸੀ, ਉਹ ਮੰਡਲੀਆਂ ਨੂੰ ਅੱਗ ਲਾਈ ਸੀ, ਉਹ ਘਟਨਾ ਹੋਈ ਸੀ। ਲੇਕਿਨ ਜਿਹੜਾ ਕੋਈ ਇਹੋ ਜਿਹਾ ਕੰਮ ਕਰਦਾ ਪਰ ਉਹਨੂੰ ਛੇ ਮਹੀਨੇ ਪੈਂਦੇ ਨਹੀਂਗੇ ਜਿਹੜਾ ਕੋਈ ਅੱਗ ਲਾਉਣ ਵਾਲਾ ਹੁੰਦਾ। ਇਹ ਖਬਰਾਂ ਕਿਹਦੇ ਜੀਵ ਜੰਤ ਦੇ ਮੂੰਹ 'ਚ।
ਦੀ ਗੱਲ ਨਹੀਂ ਮੈਂ ਕਰੀ ਸੀ ਫੌਜੀ ਸਾਹਿਬ, ਮੈਂ ਗੱਲ ਕਰਦਾ ਸੀ ਵੀ ਜਿਹੜੇ ਖੇਲਾਂ ਪਾਣੀ ਦੀਆਂ ਭਰ ਕੇ ਰੱਖੋ, ਜਨਰੇਟਰ ਤੁਸੀਂ ਆਦ ਜਗਾ ਕੇ ਰੱਖੋ।
ਬੇਨਤੀ ਇਹ ਆ, ਦੇਖੋ ਵੀ ਤੁਸੀਂ ਮਤਲਬ ਸਾਡੇ ਵਾਸਤੇ ਕਹੀ ਜਾਂਦੇ ਆ ਵੀ ਜਨਰੇਟਰ ਚਲਾ ਸਕਦੇ ਆ, ਵਿੱਚ ਜ਼ਿਮੀਂਦਾਰ ਇਹੋ ਜਿਹਾ ਜਿਹਨਾਂ ਕੋਲ ਟਰੈਕਟਰ ਵੀ ਹੈ ਨਹੀਂ, ਦੋ ਦੋ ਚਾਰ ਚਾਰ ਕਿੱਲੇ ਦੇ ਮਾਲਕ ਆ। ਦੂਸਰੀ ਗੱਲ ਇਹ ਆ ਵੀ ਜੇ ਵਢਾਉਣਾ ਮੈਂ ਆ ਤਾਂ ਇਸ ਨੂੰ ਜਾਂ ਉਸ ਬੰਦਿਆਂ ਨੂੰ ਕੀ ਲੋੜ ਆ ਉੱਥੇ ਜਨਰੇਟਰ ਲਾਉਣ ਦੀ? ਕੀ ਪਤਾ ਇਹ ਹਾਦਸਾ ਕਿੱਥੇ ਵਾਪਰਨਾ। ਤੇ ਸਰਕਾਰਾਂ ਨੂੰ ਇੱਕ ਸਰਕਾਰਾਂ ਨੂੰ ਨਹੀਂ ਚਾਹੀਦਾ ਵੀ ਨਹਿਰ 'ਚ ਪਾਣੀ ਛੱਡ ਦੇਣ, ਖਾਲਿਆਂ 'ਚ ਪਾਣੀ ਹੋ ਜੇ, ਥੋੜਾ ਘਣਾ ਚੱਲੀ ਜਾਵੇ।
ਬਾਪੂ ਜੀ ਮੇਰਾ
ਤਾਂ ਮਤਲਬ ਕੱਲਾ ਜ਼ਿਮੀਂਦਾਰ
ਬਾਪੂ ਜੀ, ਮੈਂ ਮੈਂ ਅਸੀਂ ਤੁਹਾਡੀ ਗੱਲ ਨਾਲ ਹਰੇਕ ਨਾਲ ਸਹਿਮਤ ਹਾਂ। ਜਿੱਥੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਜੇਕਰ ਅੱਜ ਨੁਕਸਾਨ ਹੋ ਗਿਆ, ਸਰਕਾਰ ਤੁਹਾਡੇ ਘਰ ਦੇਣ ਆ ਗਈ, ਪਰ ਸਾਨੂੰ ਆਪਦੀ ਕੁਛ ਬਣਦਾ ਵੀ ਜਿਹੜੇ ਸਾਡੇ ਕੋਲੇ ਬ- ਬੋਰ ਤੁਹਾਡੇ ਕੋਲੇ ਆ, ਮੰਨ ਲਓ ਹਨਾ, ਕਿਸਾਨ ਕੋਲੇ ਕਿਸੇ ਕੋਲੇ ਹੈ ਨਹੀਂ ਵੱਡਾ, ਮੰਨ ਲਓ ਆਪਾਂ ਕਹਿ ਦਿੰਦੇ ਯਾਰ ਤੂੰ ਵੀ ਖੇਲ ਭਰ ਲਾ, ਖਾਲਾ ਛੱਡ ਲਾ, ਆਪਣਾ ਨੁਕਸਾਨ ਜੇ ਗੁਆਂਢੀ ਦੇ ਲੱਗੂ ਆਪਣੇ ਸੇਕ ਪਹੁੰਚੂਗਾ ਨਾ।
ਬਾਈ ਜੀ ਤੁਸੀਂ ਵੀ ਦੇਖੋ, ਸਾਡੇ ਵਿੱਚ ਹੀ ਰਹਿੰਦੇ ਆ, ਪਰ ਇਹੋ ਜਿਹੀ ਚੀਜ਼ ਆ, ਇੱਕ ਬੰਦੇ ਦੇ ਕਾਰਨ ਇੱਧਰ ਹੋ ਗਿਆ, ਇੱਥੇ ਵੱਢਦੇ ਸੀ, ਇੱਥੇ ਹਾਦਸਾ ਵਾਪਰ ਗਿਆ। ਕੋਈ ਕਿਸੇ ਖੇਤ ਵੱਢ ਕੇ ਉੱਠ ਜਾਂਦਾ, ਕੋਈ ਕਿਸੇ ਖੇਤ ਕਿਤੇ ਮਸ਼ੀਨ ਆ ਜਾਂਦੀ ਆ, ਕੋਈ ਦਸ ਕਿੱਲਿਆਂ 'ਚ ਆ ਜਾਂਦੀ ਆ। ਹਰ ਇੱਕ ਥਾਂ ਦਾ ਪਾਣੀ ਉਸ ਜਗ੍ਹਾ ਤੇ ਭਰ ਕੇ ਇੰਨਾ ਮਤਲਬ ਪ੍ਰਬੰਧ ਨਹੀਂ ਜ਼ਿਮੀਂਦਾਰਾਂ ਤੋਂ ਹੁੰਦਾ ਵੀ ਜਿੰਨਾ ਹਰ ਇੱਕ ਖਾਲੇ 'ਚ ਪਾਣੀ ਛੱਡੀ ਰੱਖਣ। ਇਹ ਇੱਥੋਂ ਮਸ਼ੀਨ ਵੱਢ ਕੇ ਦਸ ਕਿੱਲੇ ਉੱਧਰ ਉੱਠ ਗਈ, ਉੱਥੇ ਜਾ ਕੇ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ। ਤਾਂ ਇਹ ਮਤਲਬ ਸਰਕਾਰਾਂ ਹੁਣ ਖਾਲਿਆਂ 'ਚ ਧੋਰੀ ਸਾਡੇ ਸਾਡੇ ਖਾਲੇ ਆ, ਉਹਨਾਂ 'ਚ ਹੀ ਪਾਣੀ ਹੋਵੇ, ਕੋਈ ਟੈਂਕੀ ਭਰ ਕੇ ਲੈ ਜੇ, ਕੋਈ ਹੋਰ ਚੀਜ਼ ਭਰ ਕੇ ਲੈ ਜੇ, ਫਾਇਰ ਬ੍ਰਿਗੇਡ ਨੂੰ ਪਾਣੀ ਮਿਲ ਜੇ। ਮਿਲਦੇ ਕਿਉਂ ਨਹੀਂ? ਪਾਣੀ ਕਿਤੇ ਹੈ ਹੀ ਨਹੀਂ ਬਾਈ, ਕਿਤੇ ਘੁੱਟ ਨਹੀਂ ਪਾਣੀ ਮਿਲਿਆ ਪਿੰਡ ਤੋਂ ਬਾਹਰ, ਲਾਈਟ ਵੀ ਹੈ ਨਹੀਂ ਸੀ।
ਨਹੀਂ ਨਹੀਂ, ਮੈਂ ਤੁਹਾਡੀ ਤੁ- ਤੁਹਾਡੀ ਗੱਲ ਨਾਲ ਅਸੀਂ ਜਮਾਂ ਸਹਿਮਤ ਹਾਂ। ਨਹਿਰਾਂ 'ਚ ਪਾਣੀ ਹੋਣਾ ਚਾਹੀਦਾ। ਕਈ ਵਾਰ ਨਹਿਰਾਂ 'ਚ ਪਾਣੀ ਆ ਜਾਊਗਾ, ਜੇ ਫਰਜ਼ ਕਰ ਲਓ ਦੂਜੇ ਪਾਸੇ ਅੱਗ ਲੱਗ ਗਈ, ਉਧਰ ਪਾਣੀ ਦੀ ਬੰਦੀ, ਇਧਰਲੇ ਪਾਸੇ ਬੰਦੀ ਆ, ਉਧਰ ਪਾਣੀ ਜਾਊਗਾ ਕਿਵੇਂ? ਵਾਰੀ ਹੈ ਨਹੀਂ, ਉਧਰਲੇ ਪਾਸੇ ਖਾਲੇ ਸੁੱਕੇ ਪਏ ਆ, ਪਾਣੀ ਦਾ ਵਾਰੀ ਨਹੀਂ ਜਾਣਾ ਨਾ।
ਨਹੀਂ, ਪਾਣੀ ਦੀ ਲੋੜ ਨਹੀਂ ਜੀ ਉਦੋਂ, ਕੋਈ ਖੇਤੀ ਦੇ ਵਿੱਚ ਨਹੀਂ ਪਾਣੀ ਵਰਤਣਾ, ਉਹ ਵੱਡੇ ਖਾਲਿਆਂ ਦੇ ਵਿੱਚ ਪਾਣੀ ਜਾ ਸਕਦਾ, ਉੱਥੋਂ ਵਰਤ ਸਕਦੇ ਹਾਂ ਅਸੀਂ। ਮੋਗੇ 'ਚ ਹੋਵੇ ਪਾਣੀ, ਜਿਵੇਂ ਆਹ ਖਾਲਾ ਸਾਡਾ ਧੋਰੀ ਜਾਂਦਾ ਇੱਧਰ, ਉੱਥੋਂ ਅਸੀਂ ਪਾਣੀ ਵਰਤ ਸਕਦੇ ਹਾਂ, ਹੱਦ ਤੇ ਉੱਤੇ ਆ, ਇੱਧਰ ਪਿੱਛੋਂ ਵਰਤ ਸਕਦੇ ਹਾਂ, ਦੋ ਤਿੰਨ ਥਾਵਾਂ ਤੋਂ ਸੂਏ ਤੋਂ ਵੀ ਲੈ ਸਕਦੇ ਹਾਂ। ਜਦੋਂ ਪਾਣੀ ਬਾਈ ਕਿਤੇ ਹੈ ਹੀ ਨਹੀਂ ਘੁੱਟ ਵੀ, ਤਾਂ ਲਵਾਂਗੇ ਕਿੱਥੋਂ ਪਾਣੀ? ਲਾਈਟ ਹੈ ਨਹੀਂ, ਘਰਾਂ 'ਚ ਲਾਈਟ ਹੈ ਨਹੀਂ ਸੀ। ਜਿਹੜਾ ਰਿਜ਼ਰਵ ਪਾਣੀ ਪਿਆ ਸੀ ਉਹ ਚੱਕ ਕੇ ਲਗਾਏ ਆ ਉੱਥੋਂ ਲੋਕੀ ਮਤਲਬ। ਤਾਂ ਸਰਕਾਰਾਂ ਨੂੰ ਵੀ ਕੁਛ ਇਹਦੇ 'ਚ ਚਾਹੀਦਾ, ਮਤਲਬ ਉਸ ਸਮੇਂ ਤੇ ਪਾਣੀ ਛੱਡਣਾ ਨਹਿਰਾਂ ਦੇ ਵਿੱਚ। ਤਾਂ ਹੁਣ ਜ਼ਿਮੀਂਦਾਰ ਆ, ਜ਼ਿਮੀਂਦਾਰਾਂ ਦੇ ਕਾਰੋਬਾਰ ਤਾਂ ਹੋਰ ਹੀ ਬਹੁਤ ਉਲਝੇ ਹੁੰਦੇ ਆ। ਟਰਾਲੀਆਂ ਚਾਹੀਦੀਆਂ ਜ਼ਿਮੀਂਦਾਰਾਂ ਨੂੰ, ਕੋਈ ਮੰਡੀ 'ਚ ਉੱਠ ਗਈ ਉਹ ਨਹੀਂ ਮੁੜੀ, ਫਿਰ ਮਸ਼ੀਨਾਂ ਖੜੀਆਂ ਰਹਿੰਦੀਆਂ ਟਰਾਲੀਆਂ ਤੋਂ ਬਿਨਾਂ। ਤਾਂ ਮਤਲਬ ਇਹੋ ਜਿਹੇ ਕੰਮ ਹੈ ਵੀ ਸਾਰਾ ਜ਼ਿਮੀਂਦਾਰ ਆਪ ਦਾ ਆਪ ਨਹੀਂ ਸੁਲਝਾ ਸਕਦਾ। ਤਾਂ ਕੁਦਰਤੀ ਹਾਦਸਾ ਵਾਪਰ ਗਿਆ, ਨਾ ਇਹਨਾਂ ਗੱਲਾਂ ਦਾ ਪਤਾ ਸੀਗਾ। ਤਾਂ ਹੁਣ ਪਤੇ ਦੇ ਹੁਣ ਕਿਹੜਾ ਮਤਲਬ ਉਹਨਾਂ ਜ਼ਿਮੀਂਦਾਰਾਂ ਦਾ ਜਿਹੜੇ ਸਾਡੇ ਪਿੰਡ ਕੋਠਾ ਮਾਹਲਾ ਸਿੰਘ ਵਾਲਿਆਂ ਦੇ ਪੰਚਾਇਤ ਆ, ਮਤਲਬ ਜਿਹੜੇ ਸਾਡੇ ਭਾਈਆਂ ਦਾ ਨੁਕਸਾਨ ਹੋ ਗਿਆ, ਤਾਂ ਚਲੋ ਨਗਰ ਨੇ ਰਲ ਮਿਲ ਕੇ, ਹੋਰ ਸਾਡੇ ਜਿਹੜੇ ਸਹਿਯੋਗੀ ਨਗਰ ਸੀ ਪਾਸਿਆਂ ਵਾਲੇ, ਉਹਨਾਂ ਨੇ ਸਾਡੀ ਮਦਦ ਕਰੀ ਆ, ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਵੀ ਇੰਨੇ ਨਾਲ ਚਲੋ ਕੋਈ ਚਾਰ ਕਿੱਲਿਆਂ ਵਾਲਾ, ਕੋਈ ਦਸ ਕਿੱਲਿਆਂ ਵਾਲਾ, ਕੋਈ ਦੋ ਕਿੱਲਿਆਂ ਵਾਲਾ, ਵੀ ਉਹ ਮਾੜਾ ਮੋਟਾ ਆਪਦਾ ਕਬੀਲਦਾਰੀ ਚਲਾਉਣ ਜੋਗਰਾ ਬੰਦਾ ਹੋ ਜਾਂਦਾ। ਤਾਂ ਅਸੀਂ ਉਹਨਾਂ ਦਿਨਾਂ ਦਾ ਮਤਲਬ ਬਹੁਤ ਜਿਨ੍ਹਾਂ ਨੇ ਕਿਸਾਨਾਂ ਦੀ ਮਦਦ ਕਰੀ ਆ, ਉਹਨਾਂ ਪਰਿਵਾਰਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਸਾਡੇ ਭਾਈਆਂ ਦੀ ਮਦਦ ਕਰੀ ਆ, ਨਗਰ ਨਿਵਾਸੀਆਂ ਨੇ ਵੀ ਕਰੀ ਆ।
ਜੀ ਧੰਨਵਾਦ ਬਾਪੂ ਜੀ।
ਹਾਂ, ਇੱਕ ਜੀ ਤਾਰਾ ਜੀ ਬੇਨਤੀ ਆ ਵੀ ਸਾਰੀ ਪੰਚਾਇਤ ਨੂੰ, ਆਪਣੇ ਭੈਣ ਭਰਾ ਜਿੰਨੇ ਵੀ ਆ, ਵੀ ਆਉਣ ਵਾਲੀ ਕਣਕ ਦੇ ਸੀਜ਼ਨ ਤੋਂ ਪਹਿਲਾਂ ਆਪਦਾ ਪਿੰਡ ਲੈਵਲ ਤੇ ਵੀ ਇੱਕ ਫਾਇਰ ਬ੍ਰਿਗੇਡ ਤਿਆਰ ਕੀਤੀ ਜਾਵੇ। ਸਰਕਾਰਾਂ ਕੋਲੇ ਤਾਂ ਚਲੋ ਜਦੋਂ ਲੇਟ ਆਉਂਦੀਆਂ ਜਾਂ ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਵੀ ਹੋ ਸਕਦਾ ਵੀ ਇੰਨੀ ਕੁ ਕੋਸ਼ਿਸ਼ ਮੈਂ ਵੀ ਜਿੰਨੇ ਕੁ ਜੋਗਾ ਹੈਗਾ ਨਾਲ ਯੋਗਦਾਨ ਦੇਊਂਗਾ, ਵੀ ਮਤਲਬ ਕਿ ਇੱਕ ਬੰਦਾ ਹਰ ਵਕਤ ਉਸ ਸੀਜ਼ਨ ਦੇ ਵਿੱਚ ਤੁਹਾਡੀ ਫਾਇਰ ਬ੍ਰਿਗੇਡ ਭਾਵੇਂ ਛੋਟੀ ਬਣਾ ਲਈਏ ਪਿੰਡ ਲੈਵਲ ਤੇ, ਵੀ ਬੰਦਾ ਮਤਲਬ ਕਿ ਉਹ ਚਾਹ ਵੀ ਤਾਂ ਉੱਤੇ ਸੀਟ ਤੇ ਬੈਠਾ ਪੀਵੇ, ਉਹਨੂੰ ਇਦਾਂ ਦੀ ਸਹੂਲਤ ਵੀ ਦੇਵਾਂਗੇ, ਪਰ ਵੀ ਉਦੋਂ ਹੀ ਪਤਾ ਲੱਗੇ ਵੀ ਨਾਲ ਦੀ ਨਾਲ ਵੀ ਬੰਦਾ ਉੱਥੇ ਜਾ ਕੇ ਉੱਥੇ ਹੀ ਕੰਟਰੋਲ ਹੋ ਜੇ। ਕਈ ਵਾਰੀ ਕੀ ਹੁੰਦਾ, ਇਹ ਕਣਕ ਚੀਜ਼ ਹੀ ਐਸੀ ਆ, ਚਲੋ ਪਰਾਲੀ ਜਿਹੜੀ ਝੋਨੇ ਦੀ ਉਦੋਂ ਸੈੱਲ ਹੁੰਦੀ ਆ, ਉਦੋਂ ਅੱਗ ਹੌਲੀ ਹੌਲੀ ਜਾਂਦੀ ਆ। ਇਹ ਤਾਂ ਇੱਕ ਪਾਸਿਓਂ ਲੱਗੀ ਤੇ ਦਸਾਂ ਮਿੰਟਾਂ ਦੇ ਵਿੱਚ ਬਰੂਦ ਆ ਇੱਕ ਤਰ੍ਹਾਂ ਦਾ।
ਬਰੂਦ ਹੀ ਹੈ ਤਾਂ ਸਾਰੇ ਬਰੂਦ ਆ, ਬਰੂਦ। ਹਾਂ
ਸੋ ਇਸ ਕਰਕੇ ਪੰਚਾਇਤ ਨੂੰ ਵੀ ਬੇਨਤੀ ਆ ਵੀ ਜਿੰਨੇ ਜੋਗੇ ਆਪਾਂ ਨਾਲ ਆ ਪੰਚਾਇਤ ਦੇ, ਤੇ ਸੋ ਇਹ ਆਪਣੇ ਤੌਰ ਤੇ ਵੀ ਇੱਕ ਪ੍ਰਬੰਧਕ ਆ, ਇਕੱਲਾ ਸਰਕਾਰਾਂ ਨੂੰ ਨਹੀਂ ਦੋਸ਼ ਦਈਏ ਵੀ ਚਲੋ ਜੇ ਲੇਟ ਆਉਂਦੀ ਆ ਤਾਂ ਲੇਟ ਹੀ ਆਉਣਾ। ਹੁਣ ਜਦੋਂ ਜੈਤੋ 'ਚ ਹੈ ਹੀ ਨਹੀਂ ਗੀ, ਕੋਟਕਪੂਰੇ ਫਾਇਰ ਬ੍ਰਿਗੇਡ ਆ, ਉਹਨੂੰ ਟਾਈਮ ਲੱਗ ਜਾਣਾ ਆਉਂਦੀ ਨੂੰ, ਤੇ ਉਦੋਂ ਤਾਂ ਇਹ ਬਹੁਤ ਸੈਂਕੜੇ ਕਿੱਲੇ ਆਹੀ ਹੋਇਆ ਆਪਣੇ ਨਾਲ ਜਾਮ ਲੱਗ ਜਾਂਦਾ।
ਜੀ, ਜਾਮ ਵੀ ਲੱਗ ਜਾਂਦਾ। ਜਿਵੇਂ ਹੁਣ ਨੁਕਸਾਨ ਹੋ ਗਿਆ ਹਨਾ, ਜਿਵੇਂ ਥੋੜਾ ਥੋੜਾ ਮਦਦ ਕਰ ਲੈਣ, ਜਿਵੇਂ ਕਿਸਾਨ ਆ, ਮੰਨ ਲਓ ਤੁਸੀਂ ਕਿੱਲੇ ਨੂੰ ਪੈਸੇ ਲਾਉਂਦੇ ਆ, ਹੁਣ ਵੀ ਨੁਕਸਾਨ ਕਾਫੀ ਹੋ ਗਿਆ, ਬਹੁਤ ਮੰਦਭਾਗੀ ਹੋਈ, ਨਾ ਹੋਵੇ ਘਟਨਾ ਘਟੇ ਜਿਹੜੀ ਘਟ ਗਈ ਆ, ਪਰ ਜੇ ਇਹ ਐ ਕਿਸਾਨ ਕਿੱਲੇ ਨੂੰ ਪੈਸੇ ਲਾ ਲੈਣ ਵੀ ਹਰ ਕਿੱਲੇ ਨੂੰ ਪੈਸੇ ਲਾ ਦਿਓ, ਹਜ਼ਾਰ ਰੁਪਏ ਕਿੱਲੇ ਨੂੰ ਲਾ ਦਿਓ, ਵੀ ਹਰ ਛੇ ਮਹੀਨੇ ਤੋਂ ਫਸਲ ਦੇ ਇਕੱਠੇ ਕਰਨੇ ਆ, ਵੀ ਆਪਣਾ ਪਿੰਡ ਦਾ ਭਲਾਈ ਹੋ ਜਾਊਗੀ।
ਹਾਂ, ਹਾਂਜੀ,
ਹੁਣ ਜੇ ਗੱਲ ਕਰੀਏ ਕਿੱਡਾ ਵੇਖੋ ਨੁਕਸਾਨ ਹੋ ਗਿਆ ਆਪਣਾ ਐਤਕੀ।
ਬਹੁਤ ਵੱਡਾ ਨੁਕਸਾਨ ਆ ਜੀ ਇਹ, ਬਹੁਤ ਹੀ ਵੱਡਾ ਮਤਲਬ ਕਿ ਨਾ ਸਹਿਣਯੋਗ ਨੁਕਸਾਨ ਆ। ਚਾਹੇ ਉਹ ਕਿਸੇ ਪੱਚੀ ਕਿੱਲਿਆਂ ਵਾਲਾ ਸੀ, ਚਾਹੇ ਤਿੰਨ ਕਿੱਲਿਆਂ ਵਾਲੇ, ਦੁੱਖ ਤਾਂ ਉਨਾ ਹੀ ਆ, ਕਿਉਂਕਿ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਇਹ ਕਿਸਾਨਾਂ ਨੇ, ਤੇ ਦੁੱਖ ਤਾਂ ਲੱਗਦਾ ਹੀ ਆ, ਹਨਾ। Thank you.
ਕੁਛ ਨਾਂ ਰਹਿ ਗਏ ਸੀਗੇ ਸੰਜੋਗੀ ਸੱਜਣ।
ਬਾਈ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ ਸਾਨੂੰ ਯੋਗਦਾਨ ਦਿੱਤਾ, ਮਲਵਿੰਦਰ ਸਿੰਘ ਮਿੱਲੀ ਜੈਤੋ ਤੋਂ ਹਜ਼ਾਰ ਰੁਪਈਆ ਭੇਜਿਆ ਜੀ ਉਹਨਾਂ ਨੇ, ਪਾਰ ਸਿੰਘ ਸਨ of Ninder Singh ਇੱਕੀ ਸੌ ਰੁਪਈਆ ਭੇਜਿਆ ਬਾਈ ਜੀ, ਮਨਜੀਤ ਸਿੰਘ ਸਨ of Gurmel Singh ਨੰਬਰਦਾਰ ਇਕਵੰਜਾ ਸੌ ਰੁਪਈਆ ਭੇਜਿਆ ਜੀ, ਪ੍ਰਗਟ ਸਿੰਘ ਦੋਹਤਰਾ ਦਿਆਲ ਸਿੰਘ ਦਾ ਪੰਜ ਹਜ਼ਾਰ ਰੁਪਈਆ ਭੇਜਿਆ ਜੀ ਉਹਨਾਂ ਨੇ, ਸੋਨੂ ਸਰਹਾਲੀ ਦਾ ਹਜ਼ਾਰ ਰੁਪਈਆ ਆਇਆ ਜੀ, ਪੱਚੀ ਸੌ ਰੁਪਈਆ ਕਾਲਾ ਪੰਡਤ ਸ਼ੈਂਕਲਾ ਵਾਲਾ ਜੈਤੋ ਤੋਂ ਆਇਆ ਜੀ, ਦਸ ਹਜ਼ਾਰ ਰੁਪਈਆ ਦੋ ਸੌ ਪੱਪੂ ਆੜਤ ਕੇ ਜੈਤੋ ਤੋਂ ਆਇਆ ਜੀ, ਗਿਆਰਾਂ ਹਜ਼ਾਰ ਸ਼ਿਵਾ ਫੀਡ ਜੈਤੋ ਤੋਂ ਆਇਆ ਜੀ, ਪੰਜ ਹਜ਼ਾਰ ਰੁਪਈਆ ਭੋਲੂ ਆੜਤੀ ਤੋਂ ਆਇਆ ਜੀ, ਹਜ਼ਾਰ ਰੁਪਈਆ ਬਾਬੂ ਸਪੇਅਰ ਪਾਰਟ ਵਾਲੇ ਤੋਂ ਆਇਆ ਜੀ, ਗਿਆਰਾਂ ਸੌ ਰੁਪਈਆ ਸੰਜੇ ਫੀਡ ਕੋਟਕਪੂਰੇ ਤੋਂ ਆਇਆ ਜੀ। ਜਿੰਨੇ ਸਾਡੇ ਪੈਸੇ ਅਸੀਂ ਬੋਲਤੇ ਆ ਜੀ, ਜੇ ਕੋਈ ਰਹਿ ਵੀ ਗਿਆ, ਕਿਸੇ ਨੇ ਪੈਸੇ ਕਿਸੇ ਦੇ ਖਾਤੇ 'ਚ ਪਾਏ ਆ, ਉਹ ਪਚਾਨਵੇਂ ਜ਼ੀਰੋ ਸਤਾਰਾਂ ਉਣੰਜਾ ਪੰਜ ਸੌ ਚੁਰਾਨਵੇਂ ਦੇ ਸਾਡੇ ਨਾਲ ਸੰਪਰਕ ਕਰੇ। ਅੱਜ ਤਾਈਂ ਸਾਨੂੰ ਇੰਨੇ ਪੈਸੇ ਪਹੁੰਚੇ ਆ ਜੀ।
ਜਿੰਨੇ ਕੁ ਅਸੀਂ ਪਹੁੰਚੇ ਆ ਜੀ, ਜਿੰਨੇ ਕੁ ਅਸੀਂ ਪਹੁੰਚੇ ਅਸੀਂ ਓਨੇ ਕੁ ਵੰਡ ਤੇ ਵੀ ਇਹਦੇ ਨਾਲ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਇਹਨਾਂ ਦੀ ਖਾਨਾ ਪੂਰਤੀ ਹੋ ਜਾਊਗੀ।
ਪਹੁੰਚੇ ਹਾਂ।
ਇਹ ਤਾਂ ਕਿ ਜਿੰਨਾ ਕੁ ਸਹਿਯੋਗ ਆਪਾਂ ਨੂੰ ਮਿਲਿਆ, ਮਦਦ ਤੇਰਾਂ ਹਜ਼ਾਰ ਕੋਈ ਪੰਜ ਸੌ ਚੁਤਾਲੀ ਰੁਪਏ ਕਿੱਲੇ ਦੇ ਕੋਈ ਮਾਇਨਾ ਤਾਂ ਰੱਖਦੇ ਨਹੀਂਗੇ। ਕੋਈ ਪਚਵੰਜਾ ਹਜ਼ਾਰ ਸੱਠ ਹਜ਼ਾਰ ਦੀ ਕਣਕ ਨਿਕਲਦੀ ਹੈ। ਜੇ ਆਪਾਂ ਇਹਨਾਂ ਦੇ ਕੋਈ ਤੇਰਾਂ ਹਜ਼ਾਰ ਸਾਰਿਆਂ ਨਾਲ ਪੰਜ ਸੌ ਚੁਤਾਲੀ ਰੁਪਏ ਇੱਕ ਗਿਣਿਆ ਜਾਵੇ ਤਾਂ ਕੁਛ ਵੀ ਨਹੀਂਗਾ। ਵੀ ਜੇ ਕਿਸੇ ਨੇ ਕੋਈ ਹੋਰ ਸਾਡੀ ਮਦਦ ਕਰਨੀ ਹੈ ਇਹਨਾਂ ਦੀ ਜਾਂ ਗਿਆਰਾਂ ਬੰਦਿਆਂ ਦੀ, ਉਹ ਤੁਹਾਡਾ ਅਕਾਊਂਟ ਨੰਬਰ ਇੱਕ ਬੰਦੇ ਦਾ ਸਾਡਾ ਪਿੰਡ 'ਚੋਂ ਹੋਊਗਾ, ਉਹਦੇ 'ਤੇ ਆਪਦੀ ਨਾਲ ਪਾਵਾਂਗੇ ਅਸੀਂ ਅਤੇ ਉਹਨਾਂ ਦਾ ਉਹਦੇ 'ਚ ਖਾਤੇ 'ਚ ਪਾ ਸਕਦਾ ਹੈ, ਕਿਉਂਕਿ ਜੋ ਇਹਨਾਂ ਦਾ ਕੋਈ ਬਣਦਾ ਕੋਈ ਹੋਰ ਸਹਾਇਤਾ ਕਰ ਸਕਦਾ ਤਾਂ ਕੋਈ ਕਰ ਸਕਦਾ, ਪਰ ਜੇ ਉਹ ਸਾਰਿਆਂ ਨੂੰ ਹੀ ਪਤਾ ਜਿਹੜੇ ਪੈਸੇ ਆਪਣੇ ਕੋਲੇ ਆਏ ਹੈ, ਹੁਣ ਆਪਾਂ ਇਹਨਾਂ ਨੂੰ ਤੇਰਾਂ ਹਜ਼ਾਰ ਪੰਜ ਸੌ ਚੁਤਾਲੀ ਰੁਪਏ ਵੰਡੇ ਹੈ, ਵੀ ਇਹਦਾ ਕੋਈ ਹੈ ਤਾਂ ਹੈ ਨਹੀਂ। ਜੇ ਕਿਸੇ ਕੋਈ ਮਦਦ ਕਰਨੀ ਚਾਹੁੰਦਾ, ਕੋਈ ਇਹਨਾਂ ਨੂੰ ਹਜ਼ਾਰ, ਦੋ ਹਜ਼ਾਰ ਜਾਂ ਪੰਜ ਹਜ਼ਾਰ ਦੇ ਹਿਸਾਬ ਨਾਲ ਆ ਜਾਣਗੇ, ਚਲੋ ਇਹਨਾਂ ਦਾ ਫਾਇਦਾ ਹੋ ਜਾਊਗਾ ਜੀ।
ਇੱਕੋ ਖਾਤਾ ਹੋਊਗਾ ਜੀ ਸਾਡਾ।
ਇੱਕ ਹੀ ਪਿੰਡ ਦਾ ਖਾਤਾ।
ਤਕਰੀਬਨ ਜਿਹੜੀ ਤੁਹਾਡੀ ਮਦਦ ਮੈਂ ਵੇਖ ਰਿਹਾ, ਜਿਹੜੇ ਆੜ੍ਹਤੀਏ ਤੁਹਾਡੇ ਨਾਲ ਜੁੜੇ ਆ, ਜਿਵੇਂ ਸਪੇਅਰ ਪਾਰਟ ਦੇ ਬਾਊ ਜੀ ਜੁੜੇ ਆ, ਜਿਵੇਂ ਕਾਲਾ ਪੰਡਤ ਜੀ ਸਾਈਕਲ ਵਾਲੇ ਜੁੜੇ ਆ, ਹਨਾ, ਜਿਨ੍ਹਾਂ ਕੋਲੇ ਤੁਹਾਡੇ ਜ਼ਿਮੀਂਦਾਰ ਭਰਾ ਜਾਂਦੇ ਆ, ਹਨਾ, ਉਹਨਾਂ ਦੇ ਅੰਦਰ ਹਮਦਰਦੀ ਆਈ ਵੀ ਆਪਾਂ ਇਹਨਾਂ ਦੀ ਮਦਦ ਕਰੀਏ ਕਿਉਂਕਿ ਅਸੀਂ ਇਹਨਾਂ ਨਾਲ ਜੁੜੇ ਹੋਏ ਆ ਪਰਿਵਾਰਾਂ ਨਾਲ, ਉਹਨਾਂ ਲੋਕਾਂ ਨੇ ਤੁਹਾਡੇ ਨਾਲ ਮਦਦ ਭੇਜੀ ਆ। ਹੁਣ ਇਹਨਾਂ ਨੂੰ ਪੈਸੇ ਵੰਡ ਰਹੇ ਹੋ ਤੁਸੀਂ?
ਹਾਂਜੀ।
ਚਲੋ ਆਪਾਂ ਦੇ ਦਈਏ ਬਸ।
ਤੇਜਾ ਸਿੰਘ ਸਨ of Nihal Singh ji ਜੀ, ਇਹਨੂੰ ਇਕਹੱਤਰ ਹਜ਼ਾਰ ਤੇ ਇੱਕ ਸੌ ਰੁਪਏ ਕੁੱਲ ਰਾਸ਼ੀ ਦਿੱਤੀ ਗਈ ਹੈ ਜੀ।
ਇਹਨਾਂ ਦਾ ਕਿੰਨਾ ਵਾਹਣ ਸੜਿਆ ਸੀ?
ਇਹਨਾਂ ਦਾ ਜੀ ਪੰਜ ਕਿੱਲੇ ਦੋ ਕਨਾਲਾਂ ਵਾਹਣ ਸੜਿਆ ਸੀ ਜੀ।
ਜੀ ਜੀ।
ਜੱਗੀ
ਨਹੀਂ ਆ ਗੁਰਪ੍ਰੀਤ ਸਿੰਘ, ਸੁਖਦੇਵ ਸਿੰਘ ਟਿੱਬੀ ਵਾਲੇ।
ਗੁਰਪ੍ਰੀਤ ਸਿੰਘ, ਸੁਖਦੇਵ ਸਿੰਘ,
ਆ ਜਾ ਗੁਰਪ੍ਰੀਤ, ਤੂੰ ਆ ਜਾ।
ਕਿੰਨ- ਇਹਨਾਂ ਦਾ ਕਿੰਨਾ ਵਾਹਣ ਸੀ ਜੀ?
ਇਹਨਾਂ ਦੇ ਪੰਜ ਕਿੱਲੇ ਸੀ ਜੀ, ਇਹਨੂੰ ਸਤਾਹਠ ਹਜ਼ਾਰ ਤੇ ਸੱਤ ਸੌ ਰੁਪਏ ਦਿੱਤਾ ਜਾ ਰਿਹਾ ਜੀ।
ਜੀ। ਪਰੇ ਪਰੇ ਪਰੇ।
ਹਰੀ ਸਿੰਘ ਇੰਦਰ ਸਿੰਘ ਜੀ, ਹਾਂ, ਤਿੰਨ ਕਿੱਲੇ ਤੇ ਪੰਜ ਕਨਾਲ ਵਾਹਣ ਸੜਿਆ ਸੀ ਜੀ ਇਹਨਾਂ ਦਾ ਜੀ, ਉਣੰਜਾ ਹਜ਼ਾਰ ਤੇ ਇੱਕ ਸੌ ਰੁਪਏ ਦਿੱਤਾ ਜਾ ਰਿਹਾ ਜੀ।
ਜੀ।
ਕਰਨੈਲ ਸਿੰਘ ਜੀ ਸਾਬਕਾ ਸਰਪੰਚ, ਚਾਰ ਕਿੱਲੇ ਤਿੰਨ ਕਨਾਲ ਵਾਹਣ ਸੀ ਇਹਨਾਂ ਦਾ ਜੀ, ਉਨਾਹਠ ਹਜ਼ਾਰ ਤੇ ਦੋ ਸੌ ਰੁਪਏ ਦਿੱਤਾ ਜਾ ਰਿਹਾ ਜੀ।
ਚਾਚਾ
ਜੀ ਜੀ।
ਅੱਗੇ ਆਪਣੇ ਦੇਖੋ,
ਅੱਗੇ ਨਾ ਕੱਢੀ।
ਜਗਦੇਵ ਸਿੰਘ ਜਸਮੇਲ ਸਿੰਘ, ਇਹਨਾਂ ਨੂੰ ਸਤਾਈ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਜੀ, ਇਹਦੇ ਦੋ ਕਿੱਲੇ ਸੀ।
ਹਰਜੀਤ ਸਿੰਘ,
ਹਰਜੀਤ ਸਿੰਘ ਜੀਤਾ ਸਨ of Pala Singh ਇਹਨਾਂ ਦੇ ਪੰਜ ਕਿੱਲੇ ਵਾਹਣ ਸੀ, ਸਤਾਹਠ ਹਜ਼ਾਰ ਤੇ ਸੱਤ ਸੌ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ।
ਜੀ,
ਗੁਰਮੰਦਰ ਸਿੰਘ ਸਨ of Jeet Singh, ਚਾਰ ਕਿੱਲੇ ਵਾਹਣ ਸੀ ਇਹਨਾਂ ਦੇ, ਚੁਰੰਜਾ ਹਜ਼ਾਰ ਤੇ ਇੱਕ ਸੌ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ। ਗੁਰਮੀਤ ਸਿੰਘ ਸਨ of Teja Singh ji, ਛੇ ਕਿੱਲੇ ਵਾਹਣ ਸੀ ਇਹਨਾਂ ਦਾ ਜੀ, ਇਕਿਆਸੀ ਹਜ਼ਾਰ ਤੇ ਦੋ ਸੌ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ।
ਜੀ।
ਬਿੱਲੂ ਸਿੰਘ ਡੇਅਰੀ ਵਾਲੇ, ਛੇ ਕਿੱਲੇ ਦੇ ਚਾਰ ਕਨਾਲ ਵਾਹਣ ਸੀ ਜਿਹਨਾਂ ਦਾ ਜੀ, ਅਠਾਸੀ ਹਜ਼ਾਰ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ।
ਜੀ।
ਢੋਗਾ ਬਾਬਾ ਜੀ, ਇਹਨਾਂ ਦਾ ਪੰਜ ਕਨਾਲ ਵਾਹਣ ਸੀ, ਚੁਰਾਸੀ ਸੌ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ।
ਜੀ।
ਗੁਰਪਿਆਰ ਸਿੰਘ ਗੱਗੂ, ਛੇ ਕਿੱਲੇ ਵਾਹਣ ਸੀ ਇਹਨਾਂ ਦਾ ਜੀ, ਇਕਿਆਸੀ ਹਜ਼ਾਰ ਦੋ ਸੌ ਰੁਪਏ ਦਿੱਤਾ ਜਾ ਰਿਹਾ ਜੀ ਇਹਨੂੰ।
ਜੀ। ਜਿਹੜੇ ਅੱਜ ਪੈਸੇ ਵੰਡੇ ਆ, ਕੋਈ ਕਿਸੇ ਨਾਲ ਵਿਤਕਰਾ ਤਾਂ ਨਹੀਂ ਹੋ ਰਿਹਾ? ਪੁੱਛ ਲਈਏ ਆਪਾਂ।
ਪੁੱਛ ਸਕਦੇ ਹਾਂ ਜੀ। ਅਸੀਂ ਆਪਦੇ ਤੌਰ ਤੇ ਜੀ ਇੱਕ ਰੁਪਏ ਦਾ ਵਿਤਕਰਾ ਨਹੀਂ ਕੀਤਾ ਜੀ ਕਿਸੇ ਨੇ। ਇਹ ਜਿਹੜੇ ਪੈਸੇ ਵੰਡੇ ਆ ਜੀ, ਜਿਹੜੇ ਸਾਡੇ ਕੋਲ ਹੁਣ ਤਾਂ ਇਕੱਠੇ ਸੀ ਉਹ ਵੰਡ ਤੇ ਪੱਚੀ ਸੌ ਤੇ ਛਿਹੱਤਰ ਰੁਪਏ ਬਕਾਇਆ ਰਹਿ ਗਏ ਜਿਹੜੇ ਪਿੱਛੋਂ ਹਿਸਾਬ ਤੇ ਪੈਸੇ ਹੋਏ ਆ ਜੀ।
ਜੇਕਰ ਹੁਣ ਕੋਈ ਬਾਅਦ ਚ ਅ, ਮਦਦ ਆਉਂਦੀ ਆ, ਉਸ ਨੂੰ ਫਿਰ ਕਿੱਦਾਂ ਵੰਡੋਗੇ?
ਜਿਵੇਂ ਹੁਣ ਵੰਡੀ ਆ ਜੀ, ਵੰਡਾਂਗੇ ਬਾਅਦ ਚ ਵੀ ਜੀ।
ਉਸ ਤਰ੍ਹਾਂ ਹੀ ਵੰਡ ਦੋਗੇ?
ਹਾਂ, ਉਸ ਤਰ੍ਹਾਂ ਵੰਡ ਦਾਂਗੇ।
ਕਿਸੇ ਨਾਲ ਕੋਈ ਵਿਤਕਰਾ ਜਾਊਗਾ ਜੀ।
ਕੋਈ ਵਿਤਕਰਾ ਨਹੀਂ ਸਾਡੀ ਕੋਈ ਪਾਰਟੀ ਪੱਖ ਨਹੀਂ, ਕੋਈ ਵਾਸ ਨਹੀਂ, ਇਹ ਪਿੰਡ ਤੌਰ ਤੇ ਆ।
ਜਿੱਦਾਂ
ਇੱਕੋ
ਤੇ ਉਹ ਜਿਹੜੇ ਬਾਈਆਂ ਨੇ ਸਾਡੇ ਜਿਵੇਂ ਚੰਦ ਭਾਨੂੰ ਜਿੰਨੇ ਵੀ ਸੇਵਾ ਆਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਨੂੰ, ਕੋਠੇ ਮਾਹਲਾ ਸਿੰਘ ਨੂੰ, ਗ੍ਰਾਮ ਪੰਚਾਇਤ ਨੂੰ, ਸਾਬਕਾ ਪੰਚਾਇਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ, ਸਾਰੇ ਨਗਰਾਂ ਦਾ, ਰਾਮਿਆਣਾ ਜੀ, ਚੰਦਭਾਨ, ਜੌੜੇ ਸੱਪਰ ਜੈਤੋ ਜੀ ਤੇ ਕੋਠੇ ਚੰਦ ਸਿੰਘ ਬਰਗਾੜੀ ਜੀ, ਤੇ ਕੋਠੇ ਕੇਹਰ ਸਿੰਘ ਵਾਲੇ ਜੀ, ਤੇ ਜਿਹੜੇ ਬਾਈਆਂ ਨੇ ਐਨ ਆਰ I ਨੇ ਬਾਹਰੋਂ ਪੈਸੇ ਭੇਜੇ ਆ, ਜਿਵੇਂ ਜੈਤੋ ਪਿੰਡ ਤੋਂ ਪੈਸੇ ਭੇਜੇ ਜੀ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇਸ ਮੌਕੇ ਤੇ ਜੀ ਅੱਗ ਦੇ ਲਪੇਟ ਦੇ ਵਿੱਚ ਖੇਤ ਆ ਗਏ ਸੀ, ਮਾੜੀ ਹਾਲਤ ਸੀ, ਉਹਨਾਂ ਦੇ ਵਿੱਚ ਸਹਿਯੋਗ ਦਿੱਤਾ ਜੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ।
ਤੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਮੀਡੀਆ ਸਾਡੇ ਨਾਲ ਕਵਰ ਕਰਦਾ, ਜੋ ਕਿ ਸੋਸ਼ਲ ਮੀਡੀਆ ਨਾਲ ਬਹੁਤ ਸਾਨੂੰ ਮਦਦ ਪਹੁੰਚੀ ਹੈ। ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਸੋਸ਼ਲ ਮੀਡੀਆ ਦਾ ਤੇ ਚੈਨਲਾਂ ਦਾ, ਸਾਰਿਆਂ ਦਾ। ਅਸੀਂ ਆਪਦੇ ਨਗਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ
ਹਾਂਜੀ ਤਾਰਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਠੇ ਮਾਹਲਾ ਸਿੰਘ ਵਾਲੇ ਪਹੁੰਚੇ ਹੋ ਕਵਰਿੰਗ ਵਾਸਤੇ, ਤੇ ਤੁਹਾਡੀ ਬਦੌਲਤ ਹੀ ਇਹ ਸਾਰਾ ਜਿੰਨਾ ਵੀ ਹਾਈਲਾਈਟ ਹੋਇਆ ਤੁਹਾਡਾ ਮੀਡੀਆ ਦੇ ਥਰੂ ਇਹ ਅੱਜ ਸਾਡੇ ਭਰਾਵਾਂ ਦੀ ਮਦਦ ਕੀਤੀ ਗਈ ਹੈ।
ਜੀ, ਆਪਾਂ ਇੱਕ ਵਾਰੀ ਪੁੱਛ ਲਈਏ, ਜਿਵੇਂ ਤੁਹਾਡੀ ਮਦਦ ਕਰੀ ਗਈ ਹੈ, ਕਿਵੇਂ ਲੱਗਿਆ ਅੱਜ?
ਇਹ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤੁਹਾਡਾ ਵੀ ਧੰਨਵਾਦ ਆ ਜਿਹਨੇ ਆ ਕੇ ਸਾਡੇ ਵਿੱਚ ਸਹਿਯੋਗ ਦਿੱਤਾ, ਭਰਾਵਾਂ ਨੇ, ਪਿੰਡਾਂ ਵਾਲਿਆਂ ਨੇ, ਪਾਸੇ ਵਾਲਿਆਂ ਨੇ ਸਹਿਯੋਗ ਦਿੱਤਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਸਾਡੀ ਡਿੱਗੇ ਪਿਆਂ ਦੀ ਬਾਂਹ ਫੜੀ ਆ, ਕੁਛ ਨਾ ਕੁਛ ਸਾਡੇ ਸਿਰ ਤੇ ਹੱਥ ਰੱਖਿਆ ਇਹਨਾਂ ਨੇ। ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੂਹਰੇ ਲਾ ਕੇ ਇੰਨਾ ਉਪਰਾਲਾ ਕਰਿਆ ਗਿਆ। ਸਰਕਾਰਾਂ ਕੰਨੀਓਂ ਸਾਨੂੰ ਕੋਈ ਝਾਕ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਉਦੋਂ ਤਾਂ ਆਂਹਦੇ ਸੀ ਵੀ ਅਸੀਂ ਬੱਕਰੀ ਦਾ ਵੀ ਮੁੱਲ ਦੇਵਾਂਗੇ ਤੇ ਕੁੱਕੜਾਂ ਦੇ ਵੀ ਮੁੱਲ ਦੇਵਾਂਗੇ, ਉਹ ਤਾਂ ਸਾਡੇ ਕੰਨੀ ਝਾਕੇ ਹੀ ਨਹੀਂ ਹੈ। ਇਹ ਤਾਂ ਭਰਾਵਾਂ ਦੀ ਦੌਲਤ ਆ ਹਾਂ,
ਜੀ। ਪੁੱਛ ਲਈਏ ਇੱਥੇ ਹੁਣ ਜਿਨ੍ਹਾਂ ਨੂੰ ਪੈਸੇ ਮਿਲੇ ਆ ਉਹਨਾਂ ਨੂੰ ਪੁੱਛ ਲਈਏ, ਕੋਈ ਤੁਹਾਡੇ ਨਾਲ ਵਿਤਕਰਾ ਤਾਂ ਨਹੀਂ ਹੋਇਆ?
ਨਹੀਂ ਜੀ, ਵਿਤਕਰਾ
ਪੈਲੀ ਜ਼ਿਆਦਾ ਨੁਕਸਾਨਿਆ ਗਿਆ ਹੋਵੇ, ਤੁਹਾਡੀ ਕਣਕ ਜਿਹੜੀ ਮੱਚੀ ਹੈ, ਪੈਸੇ ਘੱਟ ਮਿਲੇ ਹੋਣ?
ਨਹੀਂ, ਜਦੋਂ ਕਮੇਟੀ ਨੇ ਦੇ ਦਿੱਤੇ, ਸਾਰਿਆਂ ਨੂੰ ਇੱਕੋ ਜਿਹੇ ਦਿੱਤੇ ਆ, ਅਸੀਂ ਸੰਤੁਸ਼ਟ।
ਬਾਪੂ ਜੀ, ਕਿਵੇਂ ਲੱਗਾ ਜਿਹੜੇ ਅੱਜ ਪੈਸੇ ਮਿਲੇ?
ਠੀਕ ਠੀਕ ਹੈ ਜੀ।
ਠੀਕ ਹੈ।
ਹਾਂ, ਬਿਲਕੁਲ ਸਹੀ ਹੈ।
ਜਿਹੜੇ ਲੋਕਾਂ ਨੇ ਮਦਦ ਭੇਜੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ ਚਾਹੁੰਦੇ ਆ ਵੀ ਤੰਦਰੁਸਤ ਵਿਚਾਰੇ ਸਹੀ ਰਹਿਣ।
ਹੂੰ ਜੀ, ਕਿਵੇਂ ਲੱਗ ਰਿਹਾ ਬਾਪੂ?
ਬਹੁਤ ਵਧੀਆ ਜੀ, ਜਿਹੜੇ ਪਿੰਡਾਂ ਚੋਂ ਮਦਦ ਆਈ ਹੈ, ਧੰਨਵਾਦ ਕਰਦੇ ਉਹਨਾਂ ਦਾ। ਬਾਕੀ ਇਹ ਕੰਮ ਸਹੀ ਹੋਇਆ। ਜਿੰਨੇ
ਕਿੰਨਾ ਜੀ, ਕਿੰਨਾ ਵਾਹਣ ਜਿਹੜਾ ਤੁਹਾਡਾ ਮੱਚਾ ਸੀ ਕਣਕ?
ਕਿੱਲੇ ਮੱਚੇ ਸੀ।
ਪੰਜ ਕਿੱਲੇ।
ਹਾਂਜੀ
ਜੀ, ਪੈਸੇ ਮਿਲ ਗਏ ਤੁਹਾਨੂੰ ਹੁਣ?
ਪੈਸੇ ਮਿਲ ਗਏ
ਜੀ। ਕਿਵੇਂ ਲੱਗਾ ਬਾਪੂ ਜੀ?
ਵਧੀਆ ਪੁੱਤ, ਧੰਨਵਾਦ ਸਾਰੇ ਜਿਨ੍ਹਾਂ ਨੇ ਸੇਵਾ ਪਾਈ ਹੈ। ਦੋ ਕਿੱਲੇ ਵਾਹਣ ਸੀ ਆਪਣਾ, ਦੋਨੇ ਮੱਚ ਗਿਆ। ਧੰਨਵਾਦ ਕਰਦੇ ਹਾਂ ਜਿਨ੍ਹਾਂ ਭਰਾਵਾਂ ਨੇ ਪੈਸੇ ਭੇਜੇ ਆ।
ਕਿਵੇਂ ਲੱਗਿਆ ਬਾਈ?
ਬਹੁਤ ਵਧੀਆ ਜੀ।
ਕੋਈ ਵਿਤਕਰਾ ਤਾਂ ਨਹੀਂ ਹੋਇਆ? ਪੈਸੇ ਘੱਟ ਵੱਧ ਮਿਲੇ ਹੋਣ?
ਨਹੀਂ, ਓਕੇ ਜੀ, ਕਿੰਨੇ ਮਿਲ ਗਏ, ਬਹੁਤ ਆ ਜੀ।
ਜੀ, ਕਈ ਵਾਰ ਪੱਖਪਾਤ ਹੋ ਜਾਂਦਾ, ਪੱਖਪਾਤ ਤਾਂ ਨਹੀਂ ਹੋਇਆ ਕੋਈ?
ਨਹੀਂ, ਕੋਈ ਪੱਖਪਾਤ ਨਹੀਂ ਹੋਇਆ ਜੀ। ਜਿਹੜਾ ਪੈਸਾ ਵੰਡਿਆ ਗਿਆ ਸਾਰਾ ਸਹੀ ਵੰਡਿਆ ਗਿਆ, ਤੇ ਜਿਹੜੇ ਭਰਾਵਾਂ ਨੇ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ
ਜੀ। ਵੇਖੋ, ਇਦਾਂ ਦੀ ਮਦਦ ਕਰਨੀ ਚਾਹੀਦੀ ਹੈ, ਲੋਕ ਇਕੱਠੇ ਹੋ ਜਾਣ, ਮਦਦ ਕਣੀ ਕਣੀ। ਮੈਂ ਪਹਿਲਾਂ ਵੀ ਕਿਹਾ ਤਲਾਬ ਭਰ ਜਾਂਦਾ। ਅੱਜ ਪੈਸੇ ਆਏ ਆ, ਜ਼ਖਮਾਂ ਤੇ ਮਲਮ ਲੱਗੀ ਹੈ ਕੁਛ। ਸਰਕਾਰਾਂ ਨੇ ਤਾਂ ਕੀ ਦੇਣਾ ਹੁੰਦਾ, ਪਹਿਲਾਂ ਵੀ ਤੁਸੀਂ ਕਹਿੰਦੇ ਹੁੰਦੇ ਆ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਜਿਵੇਂ ਬਾਈ ਜੀ ਨੇ ਗੱਲ ਦੱਸ ਕੇ ਪਹਿਲਾਂ ਵੀ ਸਾਨੂੰ ਪੈਸੇ ਇਕੱਠੇ ਕਰਕੇ ਇੱਕ ਆਪਦੇ ਪਿੰਡ ਲੈਵਲ ਤੇ ਇੱਕ ਫਾਇਰ ਬ੍ਰਿਗੇਡ ਬਣਾਉਣੀ ਚਾਹੀਦੀ ਹੈ। ਜਦੋਂ ਕਿਤੇ ਇਹੋ ਜਿਹੀ ਘਟਨਾ ਘਟਦੀ ਹੈ ਉੱਥੇ ਇਹ ਤਾਂ ਬਾਅਦ ਚ ਜਾਂਦੀਆਂ, ਪਹਿਲਾਂ ਸਾਡੀ ਜਾਵੇ ਜਿਹੜੀ ਸਾਡੀ ਮਾੜੀ ਮੋਟੀ ਸੁਰੱਖਿਆ ਹੋ ਜੇ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਸਾਡੇ ਵਿਚਾਰ ਕਿਹੋ ਜਿਹੇ ਲੱਗੇ, ਇਹਨਾਂ ਬਾਈਆਂ ਦੇ ਵਿਚਾਰ ਕਿਹੋ ਜਿਹੇ ਲੱਗੇ ਜੀ।
ਇੱਕ ਤਰ੍ਹਾਂ ਜੀ ਅ, ਸਾਰੇ ਨਗਰੀ ਇਹ ਪੰਚਾਇਤ ਹੀ ਆਪਣੀ, ਇਹ ਬੇ- ਬੇਨਤੀ ਕੀਤੀ ਜਾਂਦੀ ਆ ਵੀ ਜੇ ਕਿ ਪਰਸਨਲ ਕਿਸੇ ਨੂੰ ਕਿਸੇ ਦੇ ਪਰਸਨਲ ਹਮਦਰਦੀ ਤੌਰ ਤੇ ਕਿਸੇ ਰਿਸ਼ਤੇਦਾਰ ਨੇ ਜਾਂ ਕਿਸੇ ਬਾਹਰਲੇ ਮੁਲਕ ਤੋਂ ਕਿਤੋਂ ਵੀ, ਉਹ ਪਰਸਨਲ ਉਹਦਾ ਪਰਸਨਲ ਹੀ ਰਹੂਗਾ, ਮਤਲਬ ਉਹ ਡਿਵਾਈਡ ਨਹੀਂ ਕੀਤਾ ਜਾਊਗਾ, ਕਿਉਂਕਿ ਉਹ ਤਾਂ ਇੱਕ ਪਰਸਨਲ ਅਗਲੇ ਦਾ ਹੋ ਗਿਆ ਹਨਾ। ਜਿਹੜਾ ਅੱਜ ਮਤਲਬ ਪੰਚਾਇਤ ਲੈਵਲ ਤੇ ਇਕੱਠੇ ਹੋਏ ਸੀ, ਇਹ ਸਾਰੀ ਰਾਸ਼ੀ ਅੱਜ ਮਦਦ ਭਰਾਵਾਂ ਦੀ ਕੀਤੀ ਗਈ। Thank you.
ਇੱਥੇ ਬਾਈ ਦਾ ਇਹ ਕਹਿਣਾ ਵੀ ਜੇ ਕਿਸੇ ਨੇ ਬਾਹਰੋਂ ਕੋਈ ਐਨ ਆਰ I ਵੀਰ ਜਾਂ ਕੋਈ ਹੋਰ ਸੱਜਣਦਾਨੀ ਅ, ਭੇਜਦਾ ਮਦਦ, ਜੇ ਕਿਸੇ ਨੂੰ ਲੱਖ ਪਾਤਾ, ਦੋ ਲੱਖ ਪਾਤਾ, ਵੀਹ ਹਜ਼ਾਰ ਪਾਤਾ, ਉਹ ਇਹ ਨਾ ਕਹੇ ਜਾ ਵੀ ਇਹਦਾ ਵੰਡ ਤਾਂ ਤਿੰਨ ਕਿੱਲੇ ਮੱਚਿਆ ਸੀ, ਇਹਨੂੰ ਲੱਖ ਪਾਤਾ, ਦੂਜਾ ਕਹੇ ਸਾਨੂੰ ਵੀ ਵੰਡ ਕੇ ਦੇ ਦਿਓ। ਨਹੀਂ, ਪਰ ਉਹ ਪੈਸੇ ਉਸੇ ਦੇ ਰਹਿਣਗੇ, ਉਹਦੇ ਵਿੱਚੋਂ ਕੋਈ ਪੈਸਾ ਵੰਡਾਇਆ ਨਹੀਂ ਜਾਊਗਾ, ਜਿਹੜਾ ਉਹਨੂੰ ਆਊਗਾ ਉਹ ਉਸੇ ਦੇ ਰਹੂਗਾ।